ਮੇਰੀ ਗੋਰੇ ਨਾਲ ਗੱਲ ਹੁੰਦੀ ਹੈ ਤੇ ਗੋਰਾ ਕਹਿੰਦਾ ਜੀ 2000 ਮੰਗਿਆ ਤਹਿਸੀਲਦਾਰ ਨੇ ਤੇ 1000 ਮੰਗਿਆ ਰੀਡਰ ਨੇ, ਤੇ ਮੇਰੇ ਕੋਲ ਬਕਾਇਦਾ ਉਹਦੀ ਰਿਕਾਰਡਿੰਗ ਵੀ ਹੈਗੀ ਆ ਜੀ, ਬਕਾਇਦਾ ਪ੍ਰੂਫ ਵੀ ਹੈਗਾ ਆ। ਹੁਣ ਗੋਰਾ ਦੱਸੇ ਵੀ ਕਿੰਨੇ ਮੰਗੇ ਤੇਰੇ ਕੋਲ ਸਾਡੇ ਤੇ ਕੋਲ?
ਇਦਾਂ ਨਹੀਂ ਕੋਈ ਮੰਗਦਾ ਹੁੰਦਾ ਪੈਸੇ।
ਕਿੱਦਾਂ ਮੰਗਦਾ ਹੁੰਦਾ?
ਉਹ ਕਹਿੰਦੇ ਆ ਵੀ ਅਸੀਂ ਜੇ ਕੰਮ ਕਰਾਉਣਾ ਤੇ ਜੋ ਜਾਇਜ਼ ਬਣਦਾ ਵਾ ਖਰਚਾ ਬੱਚਾ, ਉਹ ਜਿਹੜੀ ਸਰਕਾਰੀ ਫੀਸ ਉਹ ਤਾਂ ਲੱਗਣੀ ਹੀ ਹੁੰਦੀ ਆ।
ਸਹੀ ਸਹੀ ਦੱਸ ਦੇ ਭਾਈ, ਤੇਰੀ ਜਾਨ ਬਚ ਜਾਏਗੀ।
ਹਾਂਜੀ।
ਕਿੰਨੇ ਮੰਗੇ ਤੇਰੇ ਕੋਲ ਦੱਸ?
ਤਹਿਸੀਲਦਾਰ ਸਾਹਿਬ ਦਾ, ਤਹਿਸੀਲਦਾਰ ਦਾ ਖਰਚਾ, ਰੀਡਰ ਦਾ ਵੀ ਖਰਚਾ ਰੀਡਰ ਦਾ।
ਤਹਿਸੀਲਦਾਰ ਕਹਿੰਦਾ ਮੈਂ ਕੱਲ ਆਇਆ, ਮੈਂ ਨਹੀਂ ਜਾਣਦਾ। ਤੇਰੀ ਕਿੰਨਾ ਗੱਲ ਹੋਈ? ਤੇਰੀ ਪੈਸਿਆਂ ਦੀ ਕਿੰਨਾ ਗੱਲ ਹੋਈ? 3000 ਜਿਹੜੇ ਤੂੰ ਮੰਗੇ ਆ ਲੋਕਾਂ ਕੋਲੋਂ ਰਜਿਸਟਰੀ ਕਰਾਉਣ ਦੇ ਨਾਂ ਤੇ 3000 ਤੂੰ ਕਿਹਾ ਆ। ਤੂੰ ਇੰਨੀ ਗੱਲ ਤੇ ਮੈਂ ਸਾਰੀ ਸਾਧ ਸੰਗਤ ਦੀ ਤੁਹਾਨੂੰ ਰਿਕਾਰਡਿੰਗ ਵੀ ਸੁਣਾਈ ਆ। ਇਸ ਬੰਦੇ ਨੇ ਰਿਕਾਰਡਿੰਗ, ਆਹ ਬੰਦੇ ਦੀ ਆਵਾਜ਼ ਆ ਵਿੱਚ ਰਿਕਾਰਡਿੰਗ ਵਿੱਚ। ਇਹ ਬੰਦੇ ਨੇ ਕਿਹਾ ਵੀ 2000 ਮੇਰੇ ਕੋਲ ਮੰਗਿਆ। ਜਿਹੜਾ ਆਹ ਬੰਦਾ ਇੱਥੇ ਆ, ਇਹਨੇ ਕਿਹਾ ਵੀ 3000 ਰੁਪਇਆ ਮੰਗਿਆ ਵਾ ਗੋਰੇ ਰੀਡਰ। ਤੁਸੀਂ ਤੁਹਾਡਾ ਨਾਂ ਕੀ ਆ? ਜਗਤਾਰ ਸਿੰਘ। ਵੀ ਜਗਤਾਰ ਸਿੰਘ ਰੀਡਰ ਨੇ 3000 ਰੁਪਇਆ ਮੰਗਿਆ ਮੇਰੇ ਕੋਲ, 2000 ਰੁਪਇਆ ਤਹਿਸੀਲਦਾਰ ਦਾ ਤੇ 1000 ਰੁਪਇਆ ਜਿਹੜਾ ਤੁਹਾਡਾ ਆ। ਦੱਸੋ ਇਹਦੇ ਬਾਰੇ।
ਨਹੀਂ, ਅਸੀਂ ਕੋਈ ਡਿਮਾਂਡ ਨਹੀਂ ਕੀਤੀ।
ਹਾਂ ਭਾਈ, ਦੱਸੋ ਕਿਹੜੇ ਡਿਮਾਂਡ ਨਹੀਂ ਕੀਤੀ ਹੈ?
ਪਤਾ ਨਹੀਂ ਭਾਈ ਇਸ ਬਾਰੇ ਅਸੀਂ ਨਹੀਂ ਦੱਸ ਸਕਦੇ।
ਦੁਬਾਰਾ ਦੱਸ, ਲਾਈਵ 'ਚ ਦੱਸ ਕਿੰਨੇ
ਖਰਚਾ ਤਹਿਸੀਲਦਾਰ ਸਾਹਿਬ ਦਾ ਵਾ, ਜੋ ਰੀਡਰ ਸਾਹਿਬ ਦਾ ਖਰਚਾ ਉਹਨਾਂ ਦਾ, ਉਹ ਉਹਨਾਂ ਨੇ ਮੰਗਿਆ।
ਖਰਚਾ ਕਿੰਨੇ ਮੰਗਿਆ ਤੇਰੇ ਕੋਲ? ਕਿੰਨੇ ਮੰਗਿਆ ਦਾ ਖਰਚਾ ਤੇਰੇ ਕੋਲ? ਲਓ ਜੀ, ਸਾਰਾ ਮਸਲਾ ਸਾਹਮਣੇ ਆ ਗਿਆ ਵੀ ਇੱਥੇ ਇਲਜ਼ਾਮ ਲਗਾਇਆ ਵੀ ਤਹਿਸੀਲਦਾਰ ਨੇ ਕਿਹਾ ਵੀ ਜਾਇਜ਼ ਜਾਇਜ਼ ਕਰ ਲਓ। ਆਹ ਤਹਿਸੀਲਦਾਰ ਸਾਹਿਬ ਹੁਣ ਤੁਹਾਨੂੰ ਜਵਾਬ ਦੇਣਗੇ।
ਤੁਸੀਂ ਮੇਰੇ ਕੋਲ ਕਦੋਂ ਆਏ? ਕਦੋਂ ਮੇਰੇ ਕੋਲ ਆਏ?
ਦੇਖੋ,
ਡਰਨ ਦੀ ਲੋੜ ਨਹੀਂ।
ਡਰਨਾ ਨਹੀਂ ਗਾ ਤੂੰ।
ਅੰਦਰ ਬੈਠੇ ਨੇ ਸਰ।
ਕਿੱਦਾਂ?
ਅੱਜ ਹੀ ਸਰ।
ਨਹੀਂ, ਇਹ ਬੰਦਾ ਮੇਰੇ ਕੋਲ ਆਇਆ ਜੀ। ਇਹ ਆਪਣੇ ਜਗਤਾਰੇ ਆਪਣੇ ਸਟਾਂਪ ਫਰੋਸ਼ ਆ ਕੀ ਆ? ਇਹਦੇ ਕੋਲ ਲਾਇਸੈਂਸ ਆ ਰਜਿਸਟਰੀ ਲਿਖਣ ਦਾ?
ਸਰ, ਇਹਦੇ ਕੋਲ ਕੋਈ ਲਾਇਸੈਂਸ ਨਹੀਂ ਹੈ।
ਇਸ ਬੰਦੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ ਜੀ। ਤੁਹਾਡੇ ਕੋਲ ਲਾਇਸੈਂਸ ਹੈਗਾ ਰਜਿਸਟਰੀ ਲਿਖਣ ਦਾ?
ਦੇਖੋ, ਟੈਨਸ਼ਨ ਤਾਂ ਮੈਂ ਟਾਈਪ ਕੀਤੀ।
ਇੱਧਰ ਮੇਰੀ ਗੱਲ ਸੁਣੋ ਜੀ, ਇਸ ਬੰਦੇ ਦੇ ਕੋਲ ਜੋ ਹੁਣ ਸਾਹਮਣੇ ਆਇਆ, ਇਸ ਬੰਦੇ ਦੇ ਕੋਲ ਰਜਿਸਟਰੀ ਲਿਖਣ ਦਾ ਕੋਈ ਰਾਈਟ ਨਹੀਂ ਹੈਗਾ, ਨਾ ਹੀ ਬੰਦਾ ਮੇਰੇ ਕੋਲ ਆਇਆ।
ਇਹ ਜਿਹੜਾ ਲਾਇਸੈਂਸ ਆ, ਇਹ ਤੁਹਾਨੂੰ ਪਤਾ ਵੀ ਇਹ ਲਾਇਸੈਂਸ ਹੈ ਨਹੀਂ, ਇਹ ਕਿਉਂ ਬੈਠਾ? ਸਾਡੀ ਤਾਂ ਤੁਸੀਂ 5 ਰੁਪਈਆਂ ਦੀ ਫੋਟੋ ਸਟੇਟ ਨਹੀਂ ਕਰਦੇ ਤੇ ਇਹ ਬੰਦੇ ਇਹ ਕਚਹਿਰੀ ਦੇ ਲੋਕ ਪਏ ਆ।
ਹੁਣ ਤੁਸੀਂ ਕਹਿੰਦੇ ਇਹਦੇ ਕੋਲ ਲਾਇਸੈਂਸ ਨਹੀਂ, ਪਹਿਲਾਂ ਨਹੀਂ ਤੁਹਾਨੂੰ ਪਤਾ ਲਾਇਸੈਂਸ ਨਹੀਂ, ਤੁਸੀਂ ਗਾੜੀ ਦਲਾ ਰੱਖੇ ਆ।
ਤੂੰ ਦਰੁਸਤ ਹੈ ਇਸ ਗੱਲ ਤੇ ਨਾ, ਤੂੰ ਵੀ 6-7 ਵਾਰੀ ਕਿਹਾ ਆ ਤੇਰੇ ਤੈਨੂੰ ਅਸੀਂ ਇਹ ਤੈਨੂੰ ਕੋ ਕਹਿਣਗੇ ਤਾਂ ਅਸੀਂ ਇਹਨਾਂ ਨੂੰ ਕਵਾਂਗੇ, ਠੀਕ ਹੈ? ਤੈਨੂੰ ਕੁਛ ਨਹੀਂ ਕਹਿੰਦੇ, ਸੱਚ ਬੋਲਦੇ ਭਾਈ ਅਸੀਂ।
ਇਹਨਾਂ ਡਿਮਾਂਡ ਰਹੇ, ਕਹਿੰਦੇ ਵੀ ਇਹਨਾਂ ਦੀ ਰਜਿਸਟਰੀ ਆ ਵੀ ਆਪਾਂ ਕਰ ਦਿੰਦੇ ਜਾਇਜ਼।
ਜੈ ਜੈ ਕਰ।
ਜੈ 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 ਦਾ ਭਾਈ ਕੀ ਹੁੰਦਾ? ਜੈ ਜੈ ਦੱਸੋ।
ਯਾਰ, ਗੱਲ ਹੋਈ ਨਹੀਂ, ਉਹਨੂੰ ਪੁੱਛੋ ਕਿੰਨੇ ਕਿਹਾ ਇਹਨੂੰ ਜਾਇਜ਼।
ਕਿੰਨੇ ਕਿਹਾ ਜੈ ਜੈ?
ਤਹਿਸੀਲਦਾਰ ਸਾਹਿਬ ਕਹਿੰਦੇ ਕਰ ਦਿੰਦੇ ਜਾਇਜ਼।
ਤਹਿਸੀਲਦਾਰ ਨੇ ਕਿਹਾ ਜੈ ਜੈ? ਹਾਂਜੀ, ਦੱਸੋ ਤਹਿਸੀਲਦਾਰ, ਤੁਸੀਂ ਕਿਹਾ ਜੈ ਜੈ?
ਬਿਲਕੁਲ ਮੇਰੇ ਕੋਲ ਆਇਆ ਹੀ ਨਹੀਂ ਹੈਗਾ ਜੀ।
ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਸੀ ਕਿ ਉਹ ਜਾਣਦੇ ਨੇ ਕਿਵੇਂ ਰਿਸ਼ਵਤ ਕੰਮ ਕਰਦੀ ਹੈ, ਹੇਠਲੇ ਪੱਧਰ ਤੋਂ ਕਿਵੇਂ ਕੰਮ ਹੁੰਦੇ ਨੇ। ਇਸ ਦੀ ਇੱਕ ਵੀਡੀਓ ਵੀ ਅੱਜ ਸੁਲਤਾਨਪੁਰ ਲੋਧੀ ਦੇ ਤਹਿਸੀਲਦਾਰ ਦੇ ਦਫ਼ਤਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿਸਾਨਾਂ ਨੇ ਰਿਸ਼ਵਤਖੋਰੀ ਦਾ ਪਰਦਾਫਾਸ਼ ਕੀਤਾ ਹੈ। ਕਿਵੇਂ ਤਹਿਸੀਲਦਾਰ ਤੱਕ ਅਤੇ ਉਸ ਦੇ ਰੀਡਰ ਤੱਕ ਰਿਸ਼ਵਤ ਦੇ ਪੈਸੇ ਜਾਂਦੇ ਨੇ, ਉਸ ਦਾ ਸਬੂਤ ਵੀ ਨਾਲ ਦਿੱਤੇ ਗਏ ਨੇ। ਕਿਸਾਨਾਂ ਨੇ ਉਸ ਦੀ ਵੀਡੀਓ ਬਣਾ ਕੇ ਸ਼ਰੇਆਮ ਲਾਈਵ ਵੀ ਕੀਤਾ ਹੋਇਆ ਹੈ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਤਹਿਸੀਲ ਕੰਪਲੈਕਸ ਸੁਲਤਾਨਪੁਰ ਲੋਧੀ ਪਹੁੰਚੇ ਹਾਂ ਜੀ।
ਜਿੱਥੇ ਇੱਕ ਮਸਲਾ ਆਇਆ ਜੀ, 2000 ਰੁਪਿਆ ਤਹਿਸੀਲਦਾਰ ਵੱਲੋਂ ਮੰਗ ਕੀਤੀ ਗਈ ਹੈ ਤੇ 1000 ਰੁਪਿਆ ਉਹਦੇ ਰੀਡਰ ਵੱਲੋਂ ਮੰਗ ਕੀਤੀ ਗਈ ਹੈ ਜੀ। ਆ ਮੇਰੇ ਸਾਹਮਣੇ ਤਹਿਸੀਲਦਾਰ ਸੁਲਤਾਨਪੁਰ ਲੋਧੀ ਬੈਠੇ ਆ ਤੇ ਸ਼ਾਇਦ ਉਹਨਾਂ ਦੇ ਰੀਡਰ ਵੀ ਕੋਲ ਹੀ ਬੈਠੇ ਆ। ਤੇ ਜਿਹੜਾ ਬੰਦਾ ਅਰਜਨ ਵੀਰ ਜਿਹੜਾ ਮੇਰੇ ਨਾਲ ਗੱਲ ਕੀਤੀ ਸੀ, ਮੇਰੇ ਕੋਲ ਬਕਾਇਦਾ ਰਿਕਾਰਡਿੰਗ ਹੈਗੀ ਆ। ਕੀ ਨਾਂ ਵੀਰੇ ਤੇਰਾ?
ਗੋਰਾ।
ਗੋਰਾ। ਮੇਰੀ ਗੋਰੇ ਨਾਲ ਗੱਲ ਹੁੰਦੀ ਆ ਤੇ ਗੋਰਾ ਕਹਿੰਦਾ ਜੀ 2000 ਮੰਗਿਆ ਤਹਿਸੀਲਦਾਰ ਨੇ ਤੇ 1000 ਮੰਗਿਆ ਰੀਡਰ ਨੇ, ਤੇ ਮੇਰੇ ਕੋਲ ਬਕਾਇਦਾ ਉਹਦੀ ਰਿਕਾਰਡਿੰਗ ਵੀ ਹੈਗੀ ਆ ਜੀ, ਬਕਾਇਦਾ ਪ੍ਰੂਫ ਵੀ ਹੈਗਾ ਆ। ਹੁਣ ਗੋਰਾ ਦੱਸੇ ਵੀ ਕਿੰਨੇ ਮੰਗੇ ਤੇਰੇ ਕੋਲ ਸਾਡੇ ਤੇ ਕੋਲ?
ਭਾਈ, ਇਦਾਂ ਨਹੀਂ ਕੋਈ ਮੰਗਦਾ ਹੁੰਦਾ ਪੈਸੇ।
ਕਿੱਦਾਂ ਮੰਗਦਾ ਹੁੰਦਾ?
ਉਹ ਕਹਿੰਦੇ ਆ ਵੀ ਅਸੀਂ ਜੇ ਕੰਮ ਕਰਾਉਣਾ ਤੇ ਜੋ ਜਾਇਜ਼ ਬਣਦਾ ਵਾ ਖਰਚਾ ਬੱਚਾ, ਉਹ ਜਿਹੜੀ ਸਰਕਾਰੀ ਫੀਸ ਆ ਉਹ ਤਾਂ ਲੱਗਣੀਆਂ ਹੀ ਹੁੰਦੀਆਂ ਵਾ।
ਨਹੀਂ, 3000 ਤੂੰ ਰਿਕਾਰਡਿੰਗ ਦੇ ਵਿੱਚ ਬਕਾਇਦਾ ਮੈਂ ਰਿਕਾਰਡਿੰਗ ਵੀ ਲਾਈਵ ਦੇ ਵਿੱਚ ਚਲਾ ਦੇਣੀ ਆ।
ਹਾਂਜੀ ਹਾਂਜੀ।
ਲਾਈਵ ਦੇ ਵਿੱਚ ਬਕਾਇਦਾ ਮੈਂ ਸਾਰੀ ਦੁਨੀਆ ਰਿਕਾਰਡਿੰਗ ਸੁਣਾਉਣੀ ਆ। ਛੋਟਾ ਮੋਟਾ ਸਾਡਾ ਜਿੱਥੇ ਬੰਦਾ ਪੇਜ ਨਹੀਂ, ਬਹੁਤ ਤਕੜਾ ਪੇਜ ਆ। ਆ ਲਾਈਵ ਰਿਕਾਰਡਿੰਗ ਸਾਧ ਸੰਗਤ ਦੀ ਲਾਈਵ ਰਿਕਾਰਡਿੰਗ ਸੁਣੋ ਸਾਰੇ।
ਗੋਰਾ ਕੀ ਅੱਜ ਵੀ ਹੈਗੀ ਆ?
ਹਾਂਜੀ ਹਾਂਜੀ ਹਾਂਜੀ।
ਗੋਰਾ ਅੱਜ ਵੀ ਠੀਕ ਆ। ਅੱਛਾ, ਵੀ 2000 ਤਹਿਸੀਲਦਾਰ ਦਾ, 1000 ਰੀਡਰ ਦਾ ਕੀ ਸਿਲਸਿਲਾ ਆ?
ਇਹ ਭਾਈ ਮੈਂ ਦੱਸਿਆ ਸੀ ਭਾਈ ਉਹਨਾਂ ਨੂੰ ਵੀ ਜੇ ਤਾਂ ਆਪਾਂ ਅੰਦਰ ਇਹਨਾਂ ਨੂੰ ਕੋਈ ਰਿਸ਼ਵਤ ਦੇਣੀ ਆ ਤਾਂ ਠੀਕ ਆ, ਤੇ ਨਹੀਂ ਆਪਾਂ ਜੇ ਆਪਾਂ ਉੱਦਾਂ ਕਰਾਉਣੀ ਆ ਤਾਂ ਤੁਸੀਂ।
ਨਹੀਂ, ਤੂੰ ਕਿਹੜੀ ਗੱਲ, ਮੇਰੀ ਗੱਲ ਤੇਰਾ ਵਿੱਚ ਕੀ ਲੈਣਾ ਦੇਣਾ? ਤੂੰ ਕੋ ਕਹਿੰਦਾ ਮੈਂ 2000 ਉਹਦਾ, 1000 ਇਹਦਾ, ਤੇਰਾ ਤੂੰ ਦੱਸ ਤੇਰਾ ਕੀ ਲੈਣਾ ਦੇਣਾ?
ਮੇਰਾ
ਹਾਂਜੀ, ਮਾਫ ਕਰਨਾ ਜੀ, ਕਨੈਕਸ਼ਨ ਟੁੱਟ ਗਿਆ।
ਕੌਣ ਬੋਲਦਾ? ਤੈਨੂੰ ਮੇਰਾ ਪਤਾ ਮੈਂ ਕੌਣ ਬੋਲਦਾ?
ਹਾਂਜੀ ਹਾਂਜੀ।
ਫਿਰ?
ਹਾਂਜੀ ਹਾਂਜੀ।
ਨਹੀਂ, ਮੇਰੀ ਨਾਲ ਗੱਲ ਪੈਸੇ ਨਾਲ ਤੂੰ ਕਿਹਾ ਵਾ, ਤੂੰ ਜਵਾਬ ਦੇ ਹੋਵੇਗਾ। ਮੈਂ ਇੱਥੇ ਲਾਣ ਕੇ ਲੰਮਾ ਪਾਣਾ ਤੈਨੂੰ, ਮੁੜ ਕੇ ਨਾ ਕਹੀਂ ਮੈਨੂੰ, ਠੀਕ ਆ?
ਮੈਂ ਉਹਨਾਂ ਨੂੰ ਕਹਿ ਤਾ ਅੰਦਰ, ਮੈਂ ਕਿਹਾ ਸੰਘਰਸ਼ ਕਮੇਟੀ ਵਾਲਿਆਂ ਦੀ ਯਾਰ ਰਿਸ਼ਤੀ
ਤੂੰ ਅੰਦਰ ਕਿਹਨੂੰ ਕਹਿੰਦਾ ਤੂੰ? ਤੇ ਕੋ ਕਿਹਨੇ, ਤੇ ਕੌਣ ਮੰਗਦਾ ਸੀ? ਤੇ ਕੌਣ ਮੰਗਦਾ ਸੀ?
ਮੈਂ ਉਹ ਕਹਿੰਦੇ ਜੈ ਜੈ ਦੇਣ ਲੱਗ।
ਤੈਨੂੰ ਕਿਹਨੇ ਕਿਹਾ ਸੀ ਜਾਇਜ਼ਾ ਲੈਣਾ?
ਅਸੀਂ ਸਾਹਿਬ ਨੇ।
ਆ ਸੁਣੋ ਜੀ, ਰਿਕਾਰਡਿੰਗ ਦੇ ਵਿੱਚ ਸਾਫ਼-ਸਾਫ਼ ਆ ਬੰਦਾ ਕਹਿ ਰਿਹਾ ਵੀ ਤਹਿਸੀਲਦਾਰ ਨੇ ਮੇਰੇ ਕੋਲ 2000 ਮੰਗਿਆ ਤਾਂ 1000 ਰੁਪਇਆ ਮੰਗਿਆ ਉਹਦੇ ਰੀਡਰ ਨੇ। ਹਾਂ ਦੱਸ ਭਾਈ ਵੀ ਕੀ ਗੱਲ ਹੋਈ ਹੁਣ ਰਿਕਾਰਡਿੰਗ ਦੇ ਵਿੱਚ, ਤੇਰੇ ਕੋਲ ਕਿੰਨੇ ਪੈਸੇ ਮੰਗੇ?
ਅੰਦਰ ਇਹਨਾਂ ਨੇ।
ਤਹਿਸੀਲਦਾਰ ਸਾਹਿਬ ਸਾਹਮਣੇ।
ਸਹੀ ਸਹੀ ਦੱਸ ਦੇ ਭਾਈ, ਤੇਰੀ ਜਾਨ ਬਚ ਜਾਏਗੀ।
ਹਾਂਜੀ ਹਾਂਜੀ।
ਕਿੰਨੇ ਮੰਗੇ ਤੇਰੇ ਕੋਲ ਦੱਸ?
ਤਹਿਸੀਲਦਾਰ ਸਾਹਿਬ ਦਾ, ਤਹਿਸੀਲਦਾਰ ਦਾ ਖਰਚਾ, ਰੀਡਰ ਦਾ ਵੀ ਖਰਚਾ ਰੀਡਰ ਨਾ।
ਅੱਛਾ, ਤਹਿਸੀਲਦਾਰ ਦਾ ਖਰਚਾ, ਰੀਡਰ ਦਾ ਖਰਚਾ। ਸਾਧ ਸੰਗਤ ਜੀ, ਤੁਸੀਂ ਭਲੀ ਭਾਤੀ ਤਹਿਸੀਲਦਾਰ ਸਾਹਿਬ ਸਾਡੇ ਸਾਹਮਣੇ ਬੈਠੇ ਆ, ਤੁਸੀਂ ਚੰਗੀ ਤਰ੍ਹਾਂ ਇਸ ਬੰਦੇ ਵੱਲੋਂ ਇਹਨੇ ਇਲਜ਼ਾਮ ਲਾਇਆ ਵੀ ਤਹਿਸੀਲਦਾਰ ਨੇ ਮੇਰੇ ਕੋਲ 2000 ਮੰਗਿਆ ਤਾਂ 1000 ਰੀਡਰ ਨੇ ਮੰਗਿਆ। ਹਾਂਜੀ ਤਹਿਸੀਲਦਾਰ ਸਾਹਿਬ, ਦੱਸੋ ਇਸ ਬਾਰੇ।
ਉਹ ਜੋ ਹੈਗਾ ਤੁਸੀਂ ਦੱਸ ਦਿਓ।
ਗੱਲ ਤਾਂ ਹੈ, ਮੈਂ ਤੇ ਹਜੇ ਕੱਲ੍ਹ ਹੀ ਜੁਆਇਨ ਕੀਤਾ ਇੱਥੇ, ਮੈਨੂੰ ਤਾਂ ਪਤਾ ਨਹੀਂ ਇਹਨਾਂ ਕਿਹੜੀ ਗੱਲਬਾਤ ਇਹਨਾਂ ਨਾਲ ਹੋਈ ਆ, ਨਾ ਮੈਂ ਇਸ ਬੰਦੇ ਨੂੰ ਜਾਣਦਾ, ਨਾ ਮੈਨੂੰ ਕੋਈ ਗੱਲਬਾਤ ਦਾ ਪਤਾ।
ਤੇਰੀ ਵੀ ਕਿੰਨਾ ਗੱਲ ਹੋਈ ਬਈ ਵੀ ਤਹਿਸੀਲਦਾਰ ਕਹਿੰਦਾ ਮੈਂ ਨਹੀਂ ਜਾਣਦਾ?
ਹਾਂਜੀ।
ਤਹਿਸੀਲਦਾਰ ਕਹਿੰਦਾ ਮੈਂ ਕੱਲ੍ਹ ਆਇਆ, ਮੈਂ ਨਹੀਂ ਜਾਣਦਾ। ਤੇਰੀ ਕਿੰਨਾ ਗੱਲ ਹੋਈ? ਤੇਰੀ ਪੈਸਿਆਂ ਦੀ ਕਿੰਨਾ ਗੱਲ ਹੋਈ 3000 ਜਿਹੜੇ ਤੂੰ ਮੰਗੇ ਆ ਲੋਕਾਂ ਕੋਲੋਂ? ਰਜਿਸਟਰੀ ਕਰਾਉਣ ਦੇ ਨਾਂ ਤੇ 3000 ਤੂੰ ਕਿਹਾ ਆ। ਤੂੰ ਇੰਨੀ ਗੱਲ ਤੇ ਮੈਂ ਸਾਰੀ ਸਾਧ ਸੰਗਤ ਜੀ ਤੁਹਾਨੂੰ ਰਿਕਾਰਡਿੰਗ ਵੀ ਸੁਣਾਈ ਆ। ਇਸ ਬੰਦੇ ਨੇ ਰਿਕਾਰਡਿੰਗ, ਆਹ ਬੰਦੇ ਦੀ ਆਵਾਜ਼ ਆ ਵਿੱਚ ਰਿਕਾਰਡਿੰਗ ਵਿੱਚ, ਇਹ ਬੰਦੇ ਨੇ ਕਿਹਾ ਵੀ 2000 ਮੇਰੇ ਕੋਲ ਮੰਗਿਆ। ਹਾਂਜੀ ਜਗਤਾਰ ਸਿੰਘ ਜੀ, ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਆ। ਜਿਹੜਾ ਆਹ ਬੰਦਾ ਇੱਥੇ ਆ, ਇਹਨੇ ਕਿਹਾ ਵੀ 3000 ਰੁਪਇਆ ਮੰਗਿਆ ਵਾ ਗੋਰੇ ਰੀਡਰ। ਤੁਸੀਂ ਤੁਹਾਡਾ ਨਾਂ ਕੀ ਆ? ਜਗਤਾਰ ਸਿੰਘ?
ਹਾਂਜੀ ਹਾਂਜੀ।
ਵੀ ਜਗਤਾਰ ਸਿੰਘ ਰੀਡਰ ਨੇ 3000 ਰੁਪਇਆ ਮੰਗਿਆ ਮੇਰੇ ਕੋਲ, 2000 ਰੁਪਇਆ ਤਹਿਸੀਲਦਾਰ ਦਾ ਤੇ 1000 ਰੁਪਇਆ ਜਿਹੜਾ ਉਹ ਤੁਹਾਡਾ ਆ। ਦੱਸੋ ਇਹਦੇ ਬਾਰੇ।
ਨਹੀਂ, ਅਸੀਂ ਕੋਈ ਡਿਮਾਂਡ ਨਹੀਂ ਕੀਤੀ।
ਹਾਂ ਭਾਈ ਦੱਸੋ, ਕਿਹੜੇ ਡਿਮਾਂਡ ਨਹੀਂ ਕੀਤੀ ਅਸੀਂ?
ਪਤਾ ਨਹੀਂ ਭਾਈ, ਇਸ ਬਾਰੇ ਅਸੀਂ ਕੁਛ ਨਹੀਂ ਦੱਸ ਸਕਦੇ।
ਨਹੀਂ ਫਿਰ ਤੂੰ ਚੋਰ ਆ ਫਿਰ, ਜੇ ਨਹੀਂ ਦੱਸ ਸਕਦਾ ਤੇ ਫਿਰ ਕੌਣ ਚੋਰ ਆ ਦੱਸ?
ਜਦੋਂ ਤਹਿਸੀਲਦਾਰ
ਪੈਸੇ ਦੱਸ ਕਿਹਨੇ ਮੰਗ ਕੀਤੀ? ਬੜੇ।
ਤੇ ਲੀਡਰ ਵੀ ਨਹੀਂ ਚੋਰ ਇਹਨੂੰ ਆਉਣ ਦੇ।
ਇਹ ਭਾਈ ਫੇਰ ਦੱਸ, ਜਾਂ ਤੂੰ ਚੋਰ ਆ ਜਾਂ ਇਹ ਚੋਰ ਆ ਜਾਂ ਆਹ ਚੋਰ ਆ, ਇੱਕ ਦੱਸ ਕੌਣ ਚੋਰ ਆ ਇੱਥੇ?
ਹੁਣ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਭਾਈ।
ਤੂੰ ਦੱਸ, ਬੋਲ ਕੌਣ ਹੈ ਚੋਰ, ਤੇ ਕੋਈ ਪੈਸੇ ਕਿਹਨੇ ਮੰਗੇ?
ਤੁਹਾਨੂੰ ਦੱਸਿਆ ਤਾਂ ਹੈ ਭਾਈ ਸਾਹਿਬ।
ਦੁਬਾਰਾ ਦੱਸ, ਲਾਈਵ 'ਚ ਦੱਸ ਕਿਹਨੇ।
ਜੋ ਖਰਚਾ ਤਹਿਸੀਲਦਾਰ ਸਾਹਿਬ ਦਾ ਵਾ, ਜੋ ਰੀਡਰ ਸਾਹਿਬ ਦਾ ਖਰਚਾ ਉਹਨਾਂ ਦਾ, ਉਹ ਉਹਨਾਂ ਨੇ ਮੰਗਿਆ।
ਖਰਚਾ ਕਿੰਨੇ ਮੰਗਿਆ ਤੇ ਕੋਲ? ਕਿੰਨੇ ਮੰਗਿਆ ਦਾ ਖਰਚਾ ਤੇ ਕੋਲ?
ਇਹ ਕੋਈ ਸਗਨ ਸਕੀਮ ਚੱਲਦੀ ਹੈ?
ਨਹੀਂ ਨਹੀਂ, ਸ਼ੇਰ ਸਿੰਘ ਜੀ, ਦੇਖ ਤੂੰ ਸਾਡੇ ਬੰਦੇ ਤੋਂ ਮੰਗੇ ਆ, ਮੰਗਲ ਸਿੰਘ ਤੋਂ, ਉਹ ਮੁੰਡੇ ਇੱਥੇ ਆਏ ਆ, ਜੋ ਵੀ ਉਹਦਾ ਨਾਮ ਆ, ਤੂੰ ਉਹਨਾਂ ਤੋਂ ਮੰਗੇ ਆ, ਤੇਰੇ ਤੋਂ ਕਿੰਨੇ ਲੈਣੇ ਅੱਗੇ? ਸਿੱਧਾ ਕਲੀਅਰ ਕਰ। ਗੁਰੂ ਦੀ ਨਗਰੀ 'ਚ ਬੈਠਾ, ਕਾਹਤੋਂ ਪਾਪਾਂ ਦਾ ਭਾਗੀ ਹੁੰਦਾ ਵਾ?
ਭਾਈ ਮੈਨੂੰ ਹੁਣ ਅੰਦਰ ਆਉਣੇ ਲੈਣੇ ਆ ਜਾਂ ਅੰਦਰ ਆਉਣੇ ਮੰਗੇ ਆ?
ਅੰਦਰ ਸਿੱਧਾ ਦੱਸ ਹੁਣ, ਤੂੰ ਆਦੀ ਜਾਨ ਬਚਾ ਭਾਈ ਆਪਦੀ।
ਵਾਲੇ ਕਿਹੜਾ? ਤੂੰ ਸਿੱਧਾ ਨਾਂ ਲੈ ਕੇ
ਤੈਨੂੰ ਡਰਨ ਦੀ ਲੋੜ ਨਹੀਂ, ਜਿੰਨੇ ਮੰਗਿਆ ਤੂੰ ਫੱਟ ਨਾ ਲੈ ਲੈ। ਕੋਈ ਤਹਿਸੀਲਦਾਰ ਆ, ਕੋਈ ਐਸਡੀਐਮ, ਕੋਈ ਜੱਜ।
ਮੈਂ ਭਾਈ ਦੱਸਿਆ ਵੀ ਇੱਦਾਂ ਦਾ ਰਜਿਸਟਰੀ ਆ, ਕਹਿੰਦੇ ਸੰਘਰਸ਼ ਕਮੇਟੀ ਵਾਲਿਆਂ ਦੀ ਰਜਿਸਟਰੀ ਆ, ਕਹਿੰਦੇ ਕੋਈ ਗੱਲ ਨਹੀਂ ਆਪਾਂ ਕਰ ਦਿੰਦੇ, ਜਾਇਜ਼ਾ ਕਰ ਲਓ ਜੀ।
ਜੈ ਜੈ ਦਾ ਮਤਲਬ ਕੀ ਆ?
ਨਹੀਂ, ਤੁਸੀਂ ਕਹਾ ਵੀ ਜਾਇਜ਼ਾ ਆਪਾਂ ਕਰ ਲੈਂਦੇ।
ਨਹੀਂ ਨਹੀਂ, ਕਿੰਨੇ ਕਿਹਾ ਤੈਨੂੰ?
ਜਗਤਾਰ ਸਿੰਘ ਨੇ ਕਿਹਾ ਵਾ। ਕਿ ਚਤਰ ਸਿੰਘ ਨੇ ਕਿਹਾ, ਦੱਸ।
ਕਿੰਨੇ ਕਿਹਾ ਤੈਨੂੰ?
ਮੈਂ ਤਾਂ ਰੀਡਰ ਆਪਣੇ ਸਾਹਿਬ ਕੋ ਆਇਆ ਹੈਗਾ ਰਜਿਸਟਰੀ ਲੈ ਕੇ, ਤਹਿਸੀਲਦਾਰ ਸਾਹਿਬ ਕੋ, ਤਹਿਸੀਲਦਾਰ ਸਾਹਿਬ ਨੇ ਪੜ੍ਹੀ ਆ, ਤਹਿਸੀਲਦਾਰ ਸਾਹਿਬ ਨੇ ਗੱਲ ਹੋਈ ਸਾਰੀ।
ਕਹਿੰਦਾ ਜਾਇਜ਼ ਜਾਇਜ਼ ਕਰ ਲਓ। ਲਓ ਜੀ, ਸਾਰਾ ਮਸਲਾ ਸਾਹਮਣੇ ਆ ਗਿਆ ਵੀ ਇੱਥੇ ਇਲਜ਼ਾਮ ਲਗਾਇਆ ਵੀ ਤਹਿਸੀਲਦਾਰ ਨੇ ਕਿਹਾ ਵੀ ਜਾਇਜ਼ ਜਾਇਜ਼ ਕਰ ਲਓ। ਆਹ ਤਹਿਸੀਲਦਾਰ ਸਾਹਿਬ ਹੁਣ ਤੁਹਾਨੂੰ ਜਵਾਬ ਦੇਣਗੇ।
ਤੁਸੀਂ ਮੇਰੇ ਕੋਲ ਕਦੋਂ ਆਏ?
ਅੰਦਰ ਬੈਠੇ ਚਲੋ।
ਕਦੋਂ ਮੇਰੇ ਕੋਲ ਆਏ?
ਦੇਖ ਵੀਰੇ।
ਡਰਨ ਦੀ ਲੋੜ ਨਹੀਂ।
ਡਰਨਾ ਨਹੀਂਗਾ ਤੂੰ।
ਮੇਰੇ ਕੋਲ
ਅੰਦਰ ਬੈਠੇ ਸਰ
ਕਿੱਦਣ?
ਅੱਜ ਹੀ ਸਰ, ਹੁਣੇ ਹੀ।
ਨਹੀਂ, ਇਹ ਬੰਦਾ ਮੇਰੇ ਕੋਲ ਆਇਆ ਜੀ। ਇਹ ਆਪਣੇ ਜਗਤਾਰੇ ਆਪਣੇ ਸਟਾਂਪ ਫਰੋਸ਼ ਆ ਕੀ ਆ? ਇਹਦੇ ਕੋਲ ਲਾਇਸੈਂਸ ਆ ਰਜਿਸਟਰੀ ਲਿਖਣ ਦਾ?
ਸਰ, ਇਹਦੇ ਕੋਲ ਕੋਈ ਲਾਇਸੈਂਸ ਨਹੀਂ।
ਇਸ ਬੰਦੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ ਜੀ। ਤੁਹਾਡੇ ਲਾਇਸੈਂਸ ਹੈਗਾ ਰਜਿਸਟਰੀ ਲਿਖਣ ਦਾ?
ਦੇਖੋ ਟਾਈਪਿੰਗ ਤਾਂ ਮੈਂ ਟਾਈਪ ਹੀ ਕੀਤੀ ਜੀ।
ਇੱਧਰ ਮੇਰੀ ਗੱਲ ਸੁਣੋ ਜੀ, ਇਸ ਬੰਦੇ ਦੇ ਕੋਲ ਜੋ ਹੁਣ ਸਾਹਮਣੇ ਆਇਆ, ਇਸ ਬੰਦੇ ਦੇ ਕੋਲ ਰਜਿਸਟਰੀ ਲਿਖਣ ਦਾ ਕੋਈ ਰਾਈਟ ਨਹੀਂ ਹੈਗਾ, ਨਾ ਇਹ ਬੰਦਾ ਮੇਰੇ ਕੋਲ ਆਇਆ।
ਨਹੀਂ, ਰਾਈਟ ਹੈਗਾ ਨਹੀਂ ਹੈਗਾ ਉਹ ਗੱਲ ਵੱਖਰੀ ਆ।
ਜੀ ਆਇਆ ਨਹੀਂ, ਮੈਂ ਜਾਣਦਾ ਹੀ ਨਹੀਂ।
ਅੱਜ ਤੁਹਾਨੂੰ ਚੇਤਾ ਆ ਗਿਆ ਕੋਈ ਲਾਇਸੈਂਸ ਨਹੀਂ।
ਮੈਂ ਤਾਂ
ਇਹੀ ਗੱਲ, ਇਹੀ ਗੱਲ, ਇਹੀ ਗੱਲ ਕਰੋ।
ਹਨਾ?
ਮੈਂ ਤਾਂ
ਤੇ ਆਹ ਤਾਂ ਪਹਿਲੋਂ ਆਏ ਪਏ, ਰੀਡਰ ਤਾਂ ਪਹਿਲੋਂ ਇੱਥੇ ਆ, ਇਹ ਰੀਡਰ ਤਾਂ ਪਹਿਲੋਂ ਇੱਥੇ ਆ, ਤੁਸੀਂ ਅੱਜ ਆਏ ਆ।
ਸਾਹਮਣੇ ਆ ਗਿਆ ਤੇ ਤੁਸੀਂ ਕਹਿੰਦੇ ਇਹ ਤੋਂ ਲਾਇਸੈਂਸ ਨਹੀਂ, ਦੂਜਾ ਤੀਜਾ ਨਹੀਂ, ਤੇ ਪਹਿਲਾਂ ਨਹੀਂ ਤੁਹਾਨੂੰ ਪਤਾ?
ਲਾਇਸੈਂਸ ਤੋਂ ਫੜਨਾ ਕਹਿੰਦੇ ਆ।
ਤੇ ਫਿਰ ਆਉਂਦੇ ਹੀ ਤੁਸੀਂ ਆ
ਇੱਕ ਮਿੰਟ ਬਹੁਤ ਸੁਣ।
ਨਹੀਂ, ਮੈਂ ਤਾਂ ਆਇਆ ਹੀ ਹੋਣਾ, ਮੈਨੂੰ ਤਾਂ ਮਿਲਿਆ ਹੀ ਨਹੀਂ ਬੰਦਾ ਇਹ।
ਇਹ ਲਾਇਸੈਂਸ ਜਿਹੜਾ
ਮੇਰੇ ਕੋਲ ਆਇਆ ਹੀ ਨਹੀਂਗਾ।
ਲਾਇਸੈਂਸ ਦੀ ਗੱਲ ਬਾਅਦ ਚ ਆ,
ਇਹ ਲਾਇਸੈਂਸ ਵਾਲੇ ਜਿਹੜੇ ਦੋ ਨੰਬਰ
ਹਾਂ, ਜਿਹੜੇ ਜਿਹੜੇ ਪੈਸਿਆਂ ਦੀ ਗੱਲ ਕਰ, ਹਾਂ ਭਾਈ, ਤੂੰ ਅਸੀਂ ਤੇਰੇ ਹੱਕ 'ਚ ਭੁਗਤਾਂਗੇ, ਤੂੰ ਫਿਕਰ ਨਾ ਕਰ।
ਇਹ ਬੰਦਾ ਆਇਆ ਹੀ ਨਹੀਂ ਸਾਡੇ
ਇਹ ਦੱਸ ਤੇ ਤੂੰ ਇੱਥੇ
ਦੋ ਨੰਬਰ ਦਾ ਕੰਮ ਕਰਦੇ ਜਿਹੜੇ ਤਹਿਸੀਲਦਾਰ, ਰੋਕਣਾ ਕਹਿੰਦੇ ਇਹਨਾਂ ਨੂੰ?
ਇੱਕ
ਦੋ ਨੰਬਰ ਦਾ ਕੰਮ ਕਰ ਰਹੇ ਨੇ ਕਚਹਿਰੀ ਦੇ ਵਿੱਚ, ਉਹ ਰੋਕਣਾ ਕਿਹਨੇ ਆ?
ਇਹ ਕਿਹਦੀ ਮਿਲੀ ਭੁਗਤ ਨਾਲ ਕਚਹਿਰੀ 'ਚ ਬੈਠਾ ਵਾ?
ਬਾਹਰ ਤੇ ਖੇਤ ਨੂੰ ਖਾਣ ਦੀ ਰੋਕੂ ਕੌਣ ਆ?
ਅਸੀਂ
ਉਹ ਤੁਹਾਡੇ ਸਾਹਮਣੇ।
ਬੇਨਤੀ ਹੈ ਜੀ, ਜਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। 70 ਜਾਣੇ ਹਲੇ ਲਾਈਵ ਦੇਖ ਰਹੇ ਆ, ਇਹ ਅੰਕੜਾ ਵਧਣਾ ਚਾਹੀਦਾ ਹੈ। ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ।
ਆਪਣੇ ਕੋਲ ਹੈ ਨਹੀਂ ਤੇ ਨਾ ਇਹਨੇ ਕੋਲ ਰਜਿਸਟਰੀ ਆਪਾਂ ਨੇ ਕੋਲ ਲਿਆਂਦੀ ਹੈ, ਤੇ ਰਜਿਸਟਰੀ ਆਪਾਂ ਕਰਤੀ ਇਹਨਾਂ ਦੀ ਉਦੋਂ।
ਉਹ ਤਾਂ ਮੈਨੂੰ ਇਹਨਾਂ ਦਾ ਪ੍ਰਧਾਨ ਜੀ।
ਆਹ ਭਾਈ ਸਾਹਿਬ ਦਾ ਨਾਮ ਜਗਤਾਰ ਸਿੰਘ ਹੈ ਜੀ, ਰੀਡਰ ਹੈ ਜੀ ਤਹਿਸੀਲਦਾਰ ਦੇ।
ਦੱਸੋ ਇਹਨਾਂ ਨੂੰ।
ਆਹ ਤਹਿਸੀਲਦਾਰ ਸਾਹਿਬ ਆ ਜੀ।
ਪੁੱਛੋ, ਦੱਸੋ ਜੀ, ਕੋਈ ਡਿਮਾਂਡ ਕੀਤੀ ਤੁਹਾਡੇ
ਆਪਣੇ ਕੋਲ ਕੋਈ ਡਿਮਾਂਡ ਨਹੀਂ।
ਇਹਦੀ ਗੱਲ ਛੱਡੋ, ਉਹਦੀ ਗੱਲ ਕਰੋ ਤੁਸੀਂ, ਇਹਦੀ ਗੱਲ ਕਰੋ ਜਾਨਵਰ ਮਸਲੇ।
ਉਹਦੀ ਵੀ ਨਹੀਂ ਗੱਲ ਕੀਤੀ ਕੋਈ, ਨਾ ਪੁੱਛੋ ਇਹਨੂੰ।
ਉਹ ਕਿੱਥੇ ਆਪਣੇ ਬੰਦੇ?
ਰੀਡਰ ਤਾਂ ਤਹਿਸੀਲਦਾਰ ਨੇ ਆਪ ਥੋੜਾ ਕਰਨੀ ਆ, ਗਾੜੀ ਰੱਖੇ ਉਹਨਾਂ ਦੱਸਤਾ ਵੀ ਅਗਲੇ ਨੇ ਮੈਨੂੰ ਕਿਹਾ ਸੀਗਾ।
ਇਹ ਜਿਹੜਾ ਲਾਇਸੈਂਸ ਆ, ਇਹ ਤੁਹਾਨੂੰ ਪਤਾ ਵੀ ਇਹ ਲਾਇਸੈਂਸ ਹੈ ਨਹੀਂ, ਇਹ ਕਿਉਂ ਬੈਠਾ? ਸਾਡੀ ਤਾਂ ਤੁਸੀਂ 5 ਰੁਪਈਆਂ ਦੀ ਫੋਟੋ ਸਟੇਟ ਨਹੀਂ ਕਰਦੇ ਤੇ ਇਹ ਬੰਦੇ ਇਹ ਕਚਹਿਰੀ ਦੇ ਲੋਟੂ ਭਾਏ ਆ।
ਵੀ ਅੰਦਰ ਕਾਹਦੇ ਹੁੰਦਾ ਸਾਡੇ ਕੋਲ?
ਆਹੋ, ਆਪਣੇ ਕੋਲ ਅੰਦਰ ਸਰ।
ਅੰਦਰ ਪੈਸੇ ਤੁਹਾਡੇ ਚੱਲਦੇ ਆ ਭਾਈ ਸਾਹਿਬ ਜੀ, ਅੰਦਰ ਪੈਸੇ ਚੱਲਦੇ ਤਾਂ ਅੰਦਰ ਆ ਗਿਆ, ਉਦਾਂ ਨਹੀਂ ਅੰਦਰ ਆਉਂਦਾ ਕੋਈ।
ਪੈਸੇ
ਇਹ ਹਿੱਸਾ ਲੈਂਦੇ ਆ, ਸ਼ਰੇਆਮ ਹਿੱਸਾ ਲੈਂਦੇ ਆ ਇਹ ਰੀਡਰ ਜਿਹੜੇ ਆ, ਤਾਂ ਅੰਦਰ ਆਏ। ਉਹ ਤਾਂ ਅੰਦਰ ਕਿੱਦਾਂ ਆ ਗਿਆ ਉਹ?
ਉਹਨੂੰ ਪੁੱਛੋ ਵੀ ਤੁਸੀਂ ਕਿਸੇ ਨੇ ਪੁੱਛੋ, ਪੈਸੇ ਮੰਗੇ ਕਿਸੇ ਨੇ ਇਹਦੇ ਕੋਲ?
ਨਹੀਂ ਭਾਈ, ਇਹ ਮੁਕੇਸ਼ ਦੀ
ਉਹ ਸ਼ਰੇਆਮ ਕਹਿ ਰਿਹਾ ਯਾਰ, ਮੰਗਿਆ।
ਮੰਗਿਆ ਉਹ ਕਹਿ ਰਿਹਾ, ਉਹ ਕਿੱਦਾਂ ਕਵੇ ਉਹ?
ਉਹਨੇ ਸਾਹਿਬ ਕਹਿੰਦਾ ਸੰਘਰਸ਼ ਕਮੇਟੀ ਦੇ ਬੰਦੇ ਚੱਲ ਇਹਨਾਂ ਤੋਂ ਜਾਇਜ਼
ਯਾਰ, ਉਹਨਾਂ ਇਹਨਾਂ ਦੀ ਤਾਂ ਰਜਿਸਟਰੀ ਕੀਤੀ ਆ, ਪੁੱਛੋ ਇਹਨਾਂ ਨੂੰ।
ਉਹਦੀ ਛੱਡ, ਤੂੰ ਇਹਦੀ ਗੱਲ ਕਰ।
ਨਹੀਂ, ਗੱਲ ਤੇ ਉਹਨਾਂ ਦੀ ਛੱਡੋ, ਜਿਹੜੀ ਗੱਲ ਹੋ ਗਈ ਹੈ ਤੇ ਜਾਂ ਤੇ ਕਵੇ ਵੀ ਮੰਗੇ, ਕਿੰਨੇ ਮੰਗੇ।
ਉਹ ਦੱਸੀ ਤਾਂ ਜਾਂਦਾ ਵੀ ਤੁਸੀਂ ਮੰਗਿਆ ਨਾ ਤੇ ਉਹ ਲੈਣ ਦਿਆ ਵੀ 2000 ਰੁਪਈਆ ਉਹ ਕਹਿੰਦਾ ਸੀ ਵੀ ਤਹਿਸੀਲਦਾਰ ਦਾ ਤੇ 1000 ਰੁਪਈਆ ਰੀਡਰ ਦਾ, ਤੁਹਾਡੇ ਵਿੱਚ ਵੀ ਕਹਿਣ ਦਿਆ, ਤੇਰੇ ਮੂੰਹ ਤੇ ਆਣ ਕੇ ਕਹਿਣ ਦਿਆ, ਹੋਰ ਤੁਹਾਡੇ ਨੂੰ ਕਿੱਦਾਂ ਦੱਸੇ ਪਈ ਉਹ। ਹੁਣ ਤੁਸੀਂ ਕਹਿੰਦੇ ਇਹਦੇ ਕੋਲ ਲਾਇਸੈਂਸ ਨਹੀਂ, ਪਹਿਲਾਂ ਨਹੀਂ ਤੁਹਾਨੂੰ ਪਤਾ ਲਾਇਸੈਂਸ ਨਹੀਂ, ਤੁਸੀਂ ਗਾੜੀ ਦਲਾ ਰੱਖੇ ਆ।
ਉਹ ਦੇਖੋ ਜੀ, ਨਾ ਆਪਾਂ ਕੋਈ ਇਹਦੇ ਕੋਲ ਪੈਸੇ ਨਹੀਂ ਮੰਗੇ, ਨਾ ਤਹਿਸੀਲਦਾਰ ਸਾਹਿਬ ਨੇ ਮੰਗੇ ਆ, ਕੋਈ ਡਿਮਾਂਡ ਨਹੀਂ ਕੀਤੀ ਕਿਸੇ ਕੋਲ।
ਸਾਰਾ ਪ੍ਰਬੰਧ ਤੁਸੀਂ ਕਰਨਾ। ਤੁਹਾਡੇ ਮੂੰਹ ਤੇ ਕਹਿ ਰਿਹਾ।
ਹਾਂ ਭਾਈ, ਮੰਗਿਆ ਨਾ ਤੂੰ, ਦਰੁਸਤ ਹੈ ਇਸ ਗੱਲ ਤੇ ਨਾ, ਤੂੰ ਵੀ 6-7 ਵਾਰੀ ਕਿਹਾ ਆ ਤੇਰੇ ਤੈਨੂੰ ਅਸੀਂ ਇਹ ਤੈਨੂੰ ਕੋ ਕਹਿਣਗੇ ਤਾਂ ਅਸੀਂ ਇਹਨਾਂ ਨੂੰ ਕਵਾਂਗੇ, ਠੀਕ ਆ? ਤੈਨੂੰ ਕੁਛ ਨਹੀਂ ਕਹਿੰਦੇ, ਸੱਚ ਬੋਲਦੇ ਭਾਈ ਅਸੀਂ।
ਇਹਨਾਂ ਡਿਮਾਂਡ ਰਹੇ ਆ, ਕਹਿੰਦੇ ਵੀ ਇਹਨਾਂ ਦੀ ਰਜਿਸਟਰੀ ਆ ਵੀ ਆਪਾਂ ਕਰ ਦਿੰਦੇ ਆ ਜਾਇਜ਼।
ਜੈ ਜੈ ਕਰ।
ਜੈ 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 ਦਾ ਭਾਈ ਕੀ ਹੁੰਦਾ? ਜੈ ਜੈ ਦੱਸੋ।
ਯਾਰ, ਗੱਲ ਹੋਈ ਨਹੀਂ, ਉਹਨੂੰ ਪੁੱਛੋ ਕਿੰਨੇ ਕਿਹਾ ਇਹਨੂੰ ਜਾਇਜ਼।
ਕਿੰਨੇ ਕਿਹਾ ਜੈ ਜੈ?
ਤਹਿਸੀਲਦਾਰ ਸਾਹਿਬ ਕਹਿੰਦੇ ਕਰ ਦਿੰਦੇ ਜਾਇਜ਼।
ਤਹਿਸੀਲਦਾਰ ਨੇ ਕਿਹਾ ਜੈ ਜੈ? ਹਾਂਜੀ, ਦੱਸੋ ਤਹਿਸੀਲਦਾਰ, ਤੁਸੀਂ ਕਿਹਾ ਜੈ ਜੈ?
ਬਿਲਕੁਲ ਮੇਰੇ ਕੋਲ ਆਇਆ ਹੀ ਨਹੀਂਗਾ ਜੀ।
ਤੂੰ ਆਇਆ ਹੀ ਭਾਈ? ਕਿੰਨੇ ਵਜੇ ਆਇਆ ਤੂੰ? ਇਹਨਾਂ ਕੋ ਕਿੰਨੇ ਵਜੇ ਆਇਆ? ਕਿੰਨੇ ਵਜੇ ਆਇਆ ਤੂੰ ਇਹਨਾਂ ਕੋ? ਆਇਆ ਵਾ?
ਉਹ ਆਇਆ ਵਾ।
ਆ ਸਾਡੇ ਪ੍ਰਧਾਨ ਜੀ ਗਵਾਹ ਆ।
ਉਹ ਦੱਸਣ ਡਿਆ ਆਇਆ ਤਹਿਸੀਲਦਾਰ ਸਾਹਿਬ, ਸੱਚ ਨੇ ਜਾਨ ਛੁਡਾਉਣੀ ਆ।
ਸੁਣੋ, ਮੇਰੀ ਗੱਲ ਦੇਖੋ ਪ੍ਰਧਾਨ ਜੀ, ਮੇਰੀ ਸੁਣੋ ਗੱਲ, ਮੇਰੇ ਵੱਲੋਂ ਜੀ ਸਦਕੇ ਤੁਸੀਂ ਨਾ ਜਾਓ, ਮੈਂ ਤੁਹਾਨੂੰ ਬਿਲਕੁਲ ਨਹੀਂ ਰੋਕਦਾ।
ਸੱਚ ਬੋਲਦੇ ਨਹੀਂ ਨਹੀਂ ਜਾਨ ਛੁਡਾਉਣੀ।
ਜੋ ਤੁਹਾਡਾ ਹੱਕ ਆ ਤੁਸੀਂ ਕਰੋ, ਮੈਂ ਤੁਹਾਨੂੰ ਬਿਲਕੁਲ ਨਹੀਂ ਰੋਕੂੰਗਾ, ਕਿਉਂਕਿ ਮੈਂ ਇਸ ਕੰਮ 'ਚ ਵੜਦਾ ਹੀ ਨਹੀਂ ਹੈਗਾ। ਦੇਖੋ, ਜਦੋਂ ਤੁਸੀਂ ਆਏ ਆ, ਜਦੋਂ ਤੁਹਾਡਾ ਮੈਨੂੰ ਫੋਨ ਆਇਆ, ਮੈਂ ਉਸ ਵੇਲੇ ਉਸ ਕਮਰੇ 'ਚ ਗਿਆ। ਮੈਂ ਪਹਿਲਾਂ ਗਿਆ ਹੀ ਨਹੀਂ ਉਸ ਕਮਰੇ 'ਚ, ਔਰ ਉਹਦੇ ਆਉਂਦੇ ਤੁਹਾਡੀ ਸਭ ਤੋਂ ਪਹਿਲਾਂ ਰਜਿਸਟਰੀ ਕਰਤੀ ਹੈ। ਔਰ ਇਹ ਬੰਦਾ ਬਿਲਕੁਲ ਝੂਠ ਬੋਲਦਾ, ਮੇਰੇ ਕੋਲ ਆਇਆ ਹੀ ਨਹੀਂਗਾ।
ਫਿਰ ਇਹਦੇ ਹੱਥ
ਮੈਂ ਸਵੇਰ ਦਾ ਇੱਥੇ ਬੈਠਾ ਆਪਣੇ ਇਸ ਕਮਰੇ 'ਚ, ਮੈਂ ਉਸ ਰਿਸ਼ਤੇ ਕਮਰੇ 'ਚ ਗਿਆ ਹੀ ਨਹੀਂ ਸਵੇਰ ਦਾ।
ਫਿਰ ਇਹਦੇ ਇਹ
ਇੱਧਰ ਸੁਣੋ ਪ੍ਰਧਾਨ ਜੀ, ਇੱਧਰ ਵੀ ਗੱਲ ਸੁਣੋ, ਇੱਕ ਮਿੰਟ ਸੁਣੋ, ਇੱਧਰ ਸੁਣੋ ਪ੍ਰਧਾਨ ਜੀ, ਜਦੋਂ ਤੁਸੀਂ ਮੈਨੂੰ ਫੋਨ ਕੀਤਾ ਨਾ, ਮੇਰੇ ਕੰਨ ਨੂੰ ਫੋਨ ਲੱਗਾ, ਮੈਂ ਸਿੱਧੇ ਉਸ ਕਮਰੇ 'ਚ ਉਸੇ ਵੇਲੇ ਗਿਆ।
ਉੱਥੇ ਗਏ ਆ।
ਉਸ ਤੋਂ ਪਹਿਲਾਂ ਮੈਂ ਉਸ ਕਮਰੇ 'ਚ ਗਿਆ ਹੀ ਨਹੀਂ। ਇਹ ਕਿਹਦੇ ਕੋਲ ਚਲਾ ਗਿਆ?
ਇਹ ਹੁਣ ਬੰਦਾ ਤੁਹਾਡਾ ਦੱਸੇ ਕਿਉਂ ਬਾਈ?
ਕਮਾਲ ਕਰਦੇ ਆ।
ਨਹੀਂ, ਉਹਦਾ ਚਿਹਰਾ ਦੱਸਦਾ, ਉਹਦਾ ਚਿਹਰਾ ਦੱਸਦਾ ਤੁਹਾਡੇ ਕੋਲ ਆਇਆ।
ਆਇਆ ਵਾ ਜੀ, ਆਇਆ।
ਮੈਂ ਤਾਂ ਉੱਥੇ ਬੈਠਾ ਹੀ ਨਹੀਂ, ਮੈਂ ਤਾਂ ਉਹ ਗਿਆ ਹੀ ਉਸ ਵੇਲੇ ਤੁਹਾਡੇ ਕੋਲ।
ਕਿੰਨੇ ਵਜੇ ਵੀਰੇ ਤੂੰ ਕਿੰਨੇ ਵਜੇ ਆਇਆ ਸੀ ਇੱਥੇ ਦਫ਼ਤਰ?
3:30 ਵਜੇ ਦੀ ਗੱਲ ਆ।
3:30 ਵਜੇ ਦੀ ਗੱਲ ਆ। ਉਦੋਂ ਤਹਿਸੀਲਦਾਰ ਬੈਠੇ, ਇੱਕ ਹੋਰ ਵੀ ਕੋਈ ਬੈਠਾ ਸੀ ਇੱਥੇ? ਇਕੱਲੇ ਬੈਠੇ ਸੀ ਇਹ? ਹੋਰ ਬੰਦਾ ਕੋਈ ਨਹੀਂ ਬੈਠਾ। ਤੇ ਤੂੰ ਜਦੋਂ ਆਇਆ ਤੂੰ ਕੀ ਗੱਲ ਕਹੀ ਉਦੋਂ?
ਤੇਰੇ ਕੋਲ ਪੈਸੇ ਦੀ ਡਿਮਾਂਡ ਕਿਹਨੇ ਕੀਤੀ ਸੀ?
ਪੈਸਿਆਂ ਦੀ ਡਿਮਾਂਡ ਨਹੀਂ ਕੀਤੀ।
ਤੂੰ ਕਹਿੰਦਾ ਜਾਇਜ਼ ਜਾਇਜ਼ ਕਰ ਲਓ, ਉਹ ਕਿਹਨੇ ਕਿਹਾ? ਰੀਡਰ ਨੇ ਕਿਹਾ ਕਿ ਤਹਿਸੀਲਦਾਰ ਸਾਹਿਬ?
ਤਹਿਸੀਲਦਾਰ ਸਾਹਿਬ ਕਹਿੰਦੇ, ਮੈਂ ਕਿਹਾ ਵੀ ਯਾਰ ਨਹੀਂ ਨਹੀਂ,
ਮਤਲਬ ਰੀਡਰ ਦਾ ਕੋਈ ਰੋਲ ਹੈਗਾ?
ਰੀਡਰ ਦਾ ਨਹੀਂ ਰੋਲ, ਮਤਲਬ ਤਹਿਸੀਲਦਾਰ ਨੇ ਕਿਹਾ ਵੀ ਪੈਸੇ ਜਾਇਜ਼ ਜਾਇਜ਼ ਕਰ ਲਓ ਵੀ ਇਹ ਸੰਘਰਸ਼ ਕਮੇਟੀ ਵਾਲੇ।
ਦੇਖੋ ਜੀ, ਗੱਲ ਕੀ ਹੋਇਆ ਵਾ, ਜਦੋਂ ਤੁਹਾਡੇ ਕੋ ਆਇਆ ਵਾ ਤੁਸੀਂ ਉਹਨਾਂ ਨੂੰ ਕਿਹਾ ਵੀ ਜਾਇਜ਼ ਜਾਇਜ਼ ਕਰ ਲਓ।
ਨਹੀਂ, ਕੋਈ ਗੱਲ
ਹੁਣ ਅਗਲੇ ਦੀ ਮਰਜ਼ੀ ਆ, ਉਹਨੇ ਜਾਇਜ਼ ਜਾਇਜ਼ ਕਿਹੜੇ ਤਰ੍ਹਾਂ ਕਰਨਾ, ਉਹਨੇ ਫਿਰ ਆਪਣਾ ਵੀ ਵੇਖਣਾ ਸੀ, ਤੁਹਾਡਾ ਵੀ ਵੇਖਣਾ, ਨਾ ਰੀਡਰ ਦਾ ਵੇਖਣਾ। ਜਦੋਂ ਤੁਸੀਂ ਉਹਨੂੰ ਕਹਿ ਦਿੱਤਾ ਜਾਇਜ਼ ਜਾਇਜ਼ ਤੇ ਕਸੂਰਵਾਰ ਤੁਸੀਂ ਜੋ। ਤੁਸੀਂ ਜਾਇਜ਼ ਨਾ ਕਹਿੰਦੇ ਕਾਹਦੇ ਵਾਸਤੇ?
ਨਹੀਂ ਬੰਦਾ ਮੇਰੇ ਕੋਲ, ਔਰ ਤੁਹਾਡੇ ਆਉਣ ਤੋਂ ਪਹਿਲਾਂ ਮੇਰੇ ਕੋਲ ਪਟਵਾਰੀ ਬੈਠੇ, ਝੂਠ ਬੋਲੀ ਜਾਂਦੇ ਸ਼ਰੇਆਮ। ਮੈਂ ਇਹ 'ਚ ਪਰਚਾ ਦਰਜ ਕਰਾਉਂਗਾ ਇੱਥੇ।
2 ਮਿੰਟ ਖਲੋ ਜਾਓ।
ਬਿਲਕੁਲ, ਮੈਂ ਇੱਥੇ ਬਣਦੀ ਕਾਰਵਾਈ FIR ਕਰਾਉਂਗਾ ਦਰਜ, ਅੱਜ ਹੀ ਕਰਾਉਂਗਾ।
ਉਹ ਤੁਸੀਂ ਕਰਾਓ, ਪਰ ਉਹ ਤੁਹਾਡੇ ਸਾਹਮਣੇ ਕਹਿੰਦੇ ਤੁਸੀਂ ਜਾਇਜ਼ ਜਾਇਜ਼ ਕਿਹਾ ਸੀਗਾ।
ਵੀਡੀਓ ਸਾਹਿਬ ਦੇਖੋ, ਚਿੱਠੀ ਹੈ ਨਾਂ ਦੇ ਉੱਤੇ, ਇਹ ਸਾਡੇ ਨਾਂ ਦੇ ਉੱਤੇ ਸਾਨੂੰ ਬਦਨਾਮ ਕਰਦਾ ਹੈ, ਸਾਡੇ ਨਾਂ ਦੇ ਉੱਤੇ ਬਾਹਰ ਪੈਸੇ ਲੈਂਦਾ, ਲੋਕਾਂ ਨੂੰ ਗੁੰਮਰਾਹ ਕਰਦਾ ਹੈ ਤੇ ਪਰਚਾ ਦਰਜ ਕੀਤਾ ਜਾਵੇ ਤੇ ਕਾਰਵਾਈ ਕਰੋ, ਕਰਾਓ। ਇੱਥੇ ਚਿੱਠੀ ਲਿਖੋ ਹੁਣੀ ਸਾਹਿਬ, SSP ਸਾਹਿਬ ਨੂੰ ਭੇਜੋ।
ਤਹਿਸੀਲਦਾਰ ਸਾਹਿਬ, ਜਿਹੜਾ ਉਹ ਤੁਹਾਡੇ ਤੇ ਇਲਜ਼ਾਮ ਲਾ ਰਿਹਾ, ਉਹਦਾ ਕੀ ਕਰੀਏ?
ਉਹ ਤੁਸੀਂ ਦੇਖੋ, ਤੁਸੀਂ ਸਿਆਣੇ ਬੈਠੇ ਆ, ਮੈਂ ਇਹਦੇ ਵਿੱਚ ਕੋਈ ਮੇਰੇ ਕੋਲ ਰਿਕਾਰਡਿੰਗ ਨਹੀਂ ਹੈਗੀ। ਸੁਣੋ ਮੇਰੀ ਗੱਲ।
ਇਹ ਤੁਸੀਂ ਆਪਣੇ ਅਹੁਦੇ ਦੇ ਪ੍ਰਭਾਵ ਨਾਲ ਮੰਨ ਲਓ ਹੁਣ।
ਨਹੀਂ, ਨਹੀਂ, ਨਹੀਂ।
ਪਰਚਾ ਕਰਾ ਦਿਓਗੇ ਹੁਣ ਤੇ?
ਨਹੀਂ, ਮੈਂ
ਪ੍ਰਭਾਵ ਨਾਲ ਇਹਨੂੰ ਠੋਕ ਦੋਗੇ, ਇਹ ਇਹਨੂੰ ਠੋਕਦਾ ਜਿਹੜੀ ਉਹਨੇ ਤੁਹਾਡੇ ਤੇ ਐਲੀਗੇਸ਼ਨ ਲਾਏ, ਉਹਦਾ ਆਪਾਂ ਕੀ ਕਰਾਂਗੇ?
ਉਹਦੇ ਬਾਰੇ ਮੇਰੇ ਕੋਲ ਕੋਈ ਮੇਰੇ ਕੋਲ ਦੇਖੋ, ਮੇਰੇ ਕੋਲ ਕੋਈ ਰਿਕਾਰਡਿੰਗ ਨਹੀਂ ਹੈਗੀ, ਮੇਰੇ ਕੋਲ ਕੋਈ ਗਵਾਹ ਨਹੀਂ ਹੈਗਾ, ਮੇਰੇ ਕੋਲ ਕੋਈ ਕੁਛ ਨਹੀਂ ਹੈਗਾ।
ਇਹਦੇ ਤੁਸੀਂ ਇਸ ਟਾਈਮ ਐਜ਼ ਏ ਅਫਸਰ ਵਾ।
ਮੈਂ ਆਪਣੀ ਸਫਾਈ ਤੁਹਾਨੂੰ ਕੁਝ ਨਹੀਂ ਕਹਿ ਸਕਦਾ। ਇਹ ਬੰਦਾ ਮੇਰੇ ਕੋਲ ਨਹੀਂ ਆਇਆ, ਮੈਂ ਤੁਹਾਨੂੰ ਇੰਨਾ ਦੱਸ ਸਕਦਾ ਬਸ।
ਨਹੀਂ, ਆਪਾਂ ਇਹ ਵੇਖਣਾ ਵੀ ਵਾਕਿਆ ਉਹ ਤੇ ਮਾਸੂਮ ਆ, ਸਹੀ ਗੱਲ ਆ।
ਅਭੀ ਉਹ ਤੁਸੀਂ ਆਪਣੇ ਅਹੁਦੇ ਦਾ
ਉਹਦੇ ਅੱਜ ਪਰਚਾ ਦਰਜ ਕਰ ਦੋਗੇ।
ਉਹ ਤੇ ਪਰਚਾ ਕਿੱਦਾਂ ਦਰਜ ਕਰੋਗੇ ਤੁਸੀਂ? ਕਰਕੇ ਦਿਖਾਓ ਪਰਚਾ ਦਰਜ ਕਿੱਦਾਂ ਕਰਦੇ ਹੋ ਤੇ।
ਤੁਸੀਂ ਪਹਿਲੋਂ ਕਿਸੇ ਨੇ
ਸਾਨੂੰ ਬਦਨਾਮ ਕਰਦਾ।
ਕਿਉਂ ਬਦਨਾਮ ਕਰਦਾ? ਉਹ ਬੰਦਾ ਸੱਚ ਬੋਲ ਰਿਹਾ ਮੂੰਹ ਤੁਹਾਡੇ ਤੇ।
ਨਹੀਂ, ਬੰਦਾ ਸਾਡੇ ਕੋਲ
ਤੁਸੀਂ ਕਿੱਦਾਂ ਪਰਚਾ ਕਰਾਓਗੇ ਬੰਦੇ ਦੇ ਉੱਤੇ ਮਾਤੜ ਦੇ?
ਬੰਦੇ ਨੇ ਤਹਿਸੀਲਦਾਰ ਸਾਹਿਬ, ਇੱਕ ਮਿੰਟ, ਉਹ ਬੰਦੇ ਨੇ
ਸੁਣੋ, ਮੇਰੀ ਗੱਲ ਸੁਣੋ, ਮੈਂ ਕੱਲ ਹਜੇ ਆਇਆ ਇੱਥੇ, ਕੱਲ ਮੈਂ ਜੁਆਇਨ ਕੀਤਾ ਹੈ, ਮੈਂ ਤਾਂ ਜਾਣਦਾ ਹੀ ਨਹੀਂ ਕਿਸੇ ਨੂੰ।
ਤੁਹਾਡੇ
ਤੇ ਕੱਲ ਤੁਸੀਂ ਇੱਥੇ ਆਏ ਆ, ਪਿੱਛੋਂ ਤੁਸੀਂ ਪੁਰਾਣੀ ਆ, ਤੁਸੀਂ ਕਿਹੜਾ ਨਵੀਂ ਨਵੀਂ ਤਹਿਸੀਲਦਾਰੀ ਕਰਨ ਲੱਗੇ ਤੁਸੀਂ?
ਮੈਂ ਇੱਕ ਮਿੰਟ ਸੁਣੋ, ਤੁਹਾਡੇ ਹਿੱਸੇ ਪਹਿਲੋਂ ਇੱਥੇ ਹੁੰਦੇ ਆ, ਜਦੋਂ ਇੱਕ ਬੰਦਾ ਮੋਗੇ ਲੱਗਾ ਤੇ ਮੋਗੇ ਹਿੱਸਾ ਇੱਥੋਂ ਗਿਆ, ਮੋਗੇ ਵਾਲੇ ਦਾ ਹਿੱਸਾ ਇੱਥੇ ਆਉਂਦਾ, ਤੁਹਾਨੂੰ ਹਿੱਸਾ ਕਰਨ ਦੀ ਥੋੜੀ ਲੋੜ ਆ।
ਪਹਿਲੋਂ ਹੁੰਦੇ ਹੋਣਗੇ ਜੀ, ਮੈਂ ਇਹਦੇ ਬਾਰੇ ਨਹੀਂ ਜੀ, ਨਹੀਂ, ਏਦਾਂ ਦੀ ਕੋਈ ਗੱਲਬਾਤ ਨਹੀਂ।
ਤੁਹਾਡੇ ਹਿੱਸੇ ਪੱਕੇ ਵੱਜੇ ਆ। ਉਸ ਬੰਦੇ ਨੇ ਕੀ ਸੋਚਿਆ ਵੀ ਮੈਨੂੰ ਇੱਥੇ ਮੈਂ ਬੈਠਾ ਵਾਂ, ਮੈਂ ਕੰਪਿਊਟਰ ਤੇ ਬੈਠਾ, ਮੈਨੂੰ ਤਹਿਸੀਲਦਾਰ ਨੂੰ ਦੇਣੇ ਪੈਣੇ ਆ। ਜੇ ਹਿੱਸਾ ਉਹ ਪਹਿਲਾਂ ਦਿੰਦਾ ਰਿਹਾ ਤੇ ਤਾਂ ਉਹਨੇ ਅਗਲੇ ਘਰ ਤੋਂ ਮੰਗਿਆ, ਪਰ ਹੁਣ ਆਪਾਂ ਪਰਚੇ ਦੀ ਗੱਲ ਨਾ ਕਰੀਏ।
ਉਹ ਤੇ ਧਮਕੀ ਨਾ ਦਿਓ ਬੰਦੇ ਦੇ, ਉਹ ਬੰਦੇ ਨੇ ਬੋਲਿਆ ਸੱਚ, ਠੀਕ ਆ।
ਹੁਣ ਆਪਾਂ ਪਰਚੇ ਦੇ ਬੰਦੇ ਨਾ ਕਰੀਏ, ਅਸੀਂ ਉਸ ਬੰਦੇ ਦਾ ਅਸੀਂ ਧੰਨਵਾਦ ਕਰਦੇ ਹਾਂ।
ਇੱਕ ਮਿੰਟ, ਇੱਕ ਮਿੰਟ, ਤੁਹਾਡੇ ਮੂੰਹ ਤੇ ਉਹ ਕਹਿਣ ਰਿਹਾ, ਕਿੱਦਾਂ ਗਲਤ ਕਿੱਦਾਂ ਮੰਨੀ?
ਇੱਕ ਮਿੰਟ ਸੁਣੋ।
ਤੁਹਾਡੇ ਮੂੰਹ ਤੇ ਆਣ ਕੇ ਕਹਿਣ।
ਬ੍ਰਦਰ, ਮੇਰੀ ਗੱਲ ਸੁਣ ਇੱਕ ਮਿੰਟ। ਵੀਡੀਓ ਸਾਰਾ ਚੱਲਦਾ ਪਿਆ, ਤੂੰ ਆਪਣੇ ਦੀਨ ਧਰਮ ਨਾਲ ਮੰਨ ਕੇ ਕਹਿ ਦੇ ਕਿ ਤੂੰ ਮੇਰੇ ਕੋਲ ਆਇਆ ਤੇ ਮੈਂ ਤੈਨੂੰ ਇਹ ਗੱਲ ਕੀਤੀ। ਦੇਖੋ ਮੇਰੀ ਗੱਲ ਇੱਕ ਮਿੰਟ ਸੁਣੋ, ਮੇਰੀ ਗੱਲ, ਮੇਰੀ ਗੱਲ ਸੁਣਦਾ।
ਤੁਸੀਂ ਉੱਥੇ ਬੈਠੇ ਸੀਗੇ, ਤੁਸੀਂ ਰਿਸ਼ੀ
ਮੈਂ ਮੇਰੀ ਹੁਣ ਤੋਂ ਪਹਿਲਾਂ ਕਿਹਾ ਮੈਂ ਇੱਥੇ ਆਇਆ ਸਾਰਿਆਂ ਦੇ ਮੀਡੀਆ ਸਾਹਮਣੇ, ਤੁਸੀਂ ਕਿਹਾ ਮੈਂ ਉੱਧਰ ਆਇਆ।
ਉੱਧਰਲੇ ਕਮਰੇ ਦਾ ਕਹਿ ਰਿਹਾ।
ਠੀਕ ਆ, ਉੱਧਰ ਜਦੋਂ ਤੁਸੀਂ ਗਏ ਆ ਨਾ ਮੇਰੇ ਕੋਲ, ਇਹਨਾਂ ਦੀ ਰਜਿਸਟਰੀ ਉਸ ਤੋਂ ਪਹਿਲਾਂ ਜਦੋਂ ਮੇਰੇ ਕਹਿੰਦੇ ਆ, ਉੱਥੇ ਮੈਂ ਉਸ ਵੇਲੇ ਗਿਆ ਜਦੋਂ ਸਭ ਤੋਂ ਪਹਿਲਾਂ ਇਹਨਾਂ ਦੀ ਰਜਿਸਟਰੀ ਹੋਈ, ਉਸ ਤੋਂ ਪਹਿਲਾਂ ਮੈਂ ਉਸ ਕਮਰੇ 'ਚ ਗਿਆ ਹੀ ਨਹੀਂਗਾ।
ਤੁਸੀਂ ਸਰ ਰਜਿਸਟਰੀ ਕੋਈ ਦੇਖਦੇ ਸੀ ਰਾਈਟ ਨੋਟ ਨੂੰ?
ਨਾ, ਨਾ, ਮੈਨੂੰ ਪਤਾ ਹੀ ਨਹੀਂ।
ਮੈਂ ਕਾਗਜ਼ ਰੱਖੇ ਆ।
ਨਾ, ਬਿਲਕੁਲ ਕੋਈ ਕਾਗਜ਼ ਨਹੀਂ ਹੈ, ਬਿਲਕੁਲ।
ਇੱਕ ਵਾਰ ਉਹਨਾਂ ਦੀ ਗੱਲ ਸੁਣ ਦਿਓ ਸਾਨੂੰ। ਹਾਂ ਵੀਰੇ, ਦੱਸ, ਜਵਾਬ ਦੇ।
ਤੁਹਾਡੇ ਕੋਲ ਕਾਗਜ਼ ਰੱਖੇ ਤੁਸੀਂ, ਮੈਂ ਕਿਹਾ ਇਹਨਾਂ ਦੀ ਰਜਿਸਟਰੀ ਕੋਈ ਕਰ ਲਾਂਗੇ।
ਮੇਰੀ ਗੱਲ ਸੁਣ।
ਵਿੱਕੀ, ਉਹ ਰਜਿਸਟਰੀ ਹੋ ਰਿਹਾ, ਜਿਹੜੀ ਰਜਿਸਟਰੀ ਦਾ ਅਸੀਂ ਫੋਨ ਕੀਤਾ ਉਹ ਰਜਿਸਟਰੀ ਹੋ ਰਿਹਾ।
ਉਹ ਹੋ ਰਿਹਾ।
ਉਹ ਰਜਿਸਟਰੀ ਹੋ ਰਿਹਾ ਜਿਹੜੀ ਦੇ ਉਹਨੇ 1000 ਰੀਡਰ ਦਾ ਤੇ 2000 ਤਹਿਸੀਲਦਾਰ ਦਾ ਮੰਗਦਾ, ਉਹ ਰਜਿਸਟਰੀ ਹੋ ਰਿਹਾ।
ਮੇਰੀ ਗੱਲ ਸੁਣ, ਦੇਖੋ।
ਉਹਦੇ ਐਪਲੀਕੈਂਟ ਆ ਗਿਆ ਸਾਡੇ ਕੋਲ, ਆ ਖੜਿਆ ਐਪਲੀਕੈਂਟ।
ਆਵੇ ਆ ਗਿਆ ਮੁੰਡਾ, ਉਹ ਰਜਿਸਟਰੀ ਉਹ ਮੁੰਡੇ ਦੀ ਆ, ਇਹ ਆ ਸਰਦਾਰ ਮੁੰਡੇ ਦੀ ਆ।
ਇੱਕ ਮੇਰੀ ਗੱਲ ਸੁਣੋ।
ਗਾ ਗਿਆ ਮੰਗੇ ਇੱਥੇ ਗਾ।
ਤੂੰ ਮੈਨੂੰ ਨਹੀਂ ਜਾਣਦਾ, ਮੈਂ ਤੈਨੂੰ ਨਹੀਂ ਜਾਣਦਾ, ਠੀਕ ਹੈ?
ਅੱਛਾ ਜੀ, ਜੇ ਇੱਕ ਮਿੰਟ ਸੁਣੋ ਜੀ, ਜਿੰਨੇ ਵੀ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਫੇਸਬੁੱਕ ਪੇਜ ਤੇ ਲਗਭਗ 112 13 14 ਬੰਦੇ ਲਾਈਵ ਜੁੜੇ ਪਏ ਆ।
ਇੱਕ ਮਿੰਟ
ਬੇਨਤੀ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਉਹ ਬੰਦਾ ਹੈ ਜਿਹੜਾ ਰਜਿਸਟਰੀ ਕਰਾਉਣ ਆਇਆ ਸੀ, ਇਹਦੇ ਕੋਲੋਂ ਪੈਸੇ 3000 ਦੀ ਮੰਗ ਕੀਤੀ ਗਈ। ਅੱਛਾ ਵੀਰ ਜੀ, ਤੁਹਾਡੇ ਕੋਲ ਕਿਸ ਤਰੀਕੇ ਨਾਲ ਪੈਸੇ ਦੀ ਮੰਗ ਕੀਤੀ ਗਈ?
1000 ਰੁਪਏ ਰੀਡਰ ਦਾ,
1000 ਰੀਡਰ ਦਾ, 2000 ਤਹਿਸੀਲਦਾਰ। ਕਿਹਨੇ ਮੰਗ ਕੀਤੀ ਸੀ ਇਹ?
ਆਪਣੇ ਅਰਜੀ ਵਿੱਚ
ਇਹਨਾਂ ਨੇ ਮੰਗ ਕੀਤੀ ਆ। ਹਾਂ ਠੀਕ ਆ ਜੀ, ਇਹ ਗੱਲ ਕਲੀਅਰ ਹੋ ਗਈ ਆ। ਆ ਜਿਹੜਾ ਬੰਦਾ ਆ ਇਹ ਰਜਿਸਟਰੀ ਕਰਾਉਣ ਵਾਸਤੇ ਆਪਣੀ ਆਇਆ ਸੀਗਾ, 2000 ਰੁਪਏ ਕਹਿ ਵੀ ਜਿਹੜਾ
ਕੀ ਗੱਲ ਹੋਈ ਸੀਗੀ ਸਾਰੀ ਦੱਸਿਓ ਮਾੜਾ ਜਿਹਾ।
ਭਾਜੀ ਆਪਣੇ ਰਜਿਸਟਰੀ ਕਰਾਉਣਾ ਇਹ ਸੀ।
ਕਾਹਦੀ ਰਜਿਸਟਰੀ ਸੀਗੀ?
ਜ਼ਮੀਨ ਦੀ।
ਅੱਛਾ ਜੀ, ਕੀ ਤੁਹਾਡੇ ਕੋਲ ਡਿਮਾਂਡ ਕੀਤੀ ਗਈ ਸੀਗੀ?
ਇਹ 3000 ਰੁਪਏ ਜੀ।
ਕਿਹਨੇ ਡਿਮਾਂਡ ਕੀਤੀ ਸੀਗੀ ਜੀ?
ਆਪਣੇ ਅਰਜੀ ਦੇ ਵਿੱਚ ਨੇ ਜੀ।
ਕੀ ਨਾਮ ਹੈ ਜੀ ਇਹਦਾ?
ਆ ਗੋਰਾ ਮੁੰਡਾ ਜਿਹੜਾ ਗੋਰਾ।
ਠੀਕ।
ਅੱਛਾ ਜੀ, ਆ ਇਹਨਾਂ ਵੀਰ ਜੀ ਦਾ ਕਹਿਣਾ ਵੀ ਆਹ ਗੋਰਾ ਮੁੰਡਾ ਇਹਨੇ, ਮੈਂ ਦੁਬਾਰਾ ਦੁਬਾਰਾ ਤਾਂ ਕਹਿ ਰਿਹਾ ਕਿਉਂਕਿ ਬਹੁਤ ਜ਼ਿਆਦਾ ਸੰਗਤ ਜਿਹੜੀ ਆ ਉਹ ਫੇਸਬੁੱਕ ਪੇਜ ਤੇ ਹੁਣ ਜੁੜੀ ਆ। ਜਿਹੜਾ ਇਸ ਵੀਰ ਨੇ ਇਲਜ਼ਾਮ ਲਾਇਆ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਮੁੰਡਾ ਹੈ, ਸਾਡਾ ਮੈਂਬਰ ਆ, ਤੇ ਆਹ ਮੁੰਡਾ ਗੋਰਾ ਹੈ ਜਿਹਨੇ ਪੈਸੇ ਮੰਗੇ ਸੀਗੇ। ਜਦੋਂ ਅਸੀਂ ਗੋਰੇ ਨੂੰ ਪੁੱਛਿਆ ਵੀ ਤੂੰ ਪੈਸੇ ਭਾਈ ਮੰਗੇ ਆ, ਤੂੰ ਕਿਹਦੇ ਕਹਿਣ ਤੇ ਪੈਸੇ ਮੰਗੇ ਆ, ਤਾਂ ਉਹਨੇ ਸਿੱਧਾ ਕਹਿਤਾ ਵੀ ਭਾਈ ਆਹ ਤਹਿਸੀਲਦਾਰ ਆ, ਆਹ ਤਹਿਸੀਲਦਾਰ ਦੇ ਕਹਿਣ ਤੇ ਮੰਗਿਆ ਮੈਂ।
ਨਾ ਇਹਨਾਂ ਨੂੰ ਗੱਲ ਕੀਤੀ ਹੈ।
ਇਹਨਾਂ ਕੋਲੋਂ ਪੈਸੇ ਦੀ ਮੰਗ ਨਹੀਂ ਕੀਤੀ।
ਨਹੀਂ ਨਹੀਂ ਨਹੀਂ, 3000 ਦੇ ਕਹਿ ਰਿਹਾ ਬੰਦਾ।
ਪੈਸੇ ਮੰਗੇ ਸੀਗੇ?
ਇਹਨਾਂ ਨੂੰ ਕਿਹਾ ਗਿਆ ਸੀਗਾ ਵੀ ਤਹਿਸੀਲਦਾਰ ਸਾਹਿਬ ਨਾਲ।
ਇੱਕ ਮਿੰਟ ਭਾਜੀ, ਇੱਕ ਮਿੰਟ।
ਤਹਿਸੀਲਦਾਰ ਸਾਹਿਬ ਨੂੰ ਰਜਿਸਟਰੀ ਦਿਖਾਏ ਆ, ਉਹ ਕਹਿੰਦੇ ਜਾਇਜ਼ ਜਾਇਜ਼ ਕਰ ਲਾਂਗੇ, ਕੋਈ ਗੱਲ ਨਹੀਂ, ਹੋ ਜੂਗੀ।
ਪੈਸੇ ਤੁਸੀਂ ਮੰਗੇ ਸੀਗੇ?
ਕਹਿੰਦੇ ਜਾਇਜ਼ ਜਾਇਜ਼ ਕਰ ਲਾਂਗੇ, ਹੋ ਜੂਗੀ।
ਤੁਸੀਂ ਪੈਸੇ ਮੰਗੇ ਸੀਗੇ?
ਪੈਸੇ ਦੀ ਡਿਮਾਂਡ।
ਉਹ ਕਹਿ ਰਹੇ ਤੁਸੀਂ ਪੈਸੇ ਮੰਗੇ ਆ।
ਮੰਗੇ।
ਉਹਨਾਂ ਕਿਹਾ ਜਾਇਜ਼ ਜਾਇਜ਼ ਕਰ ਲਾਂਗੇ, ਇਹੀ ਗੱਲ ਆ ਰਹੀ ਆ, ਗੱਲ ਇਹੀ ਆ ਰਹੀ ਨਾ।
ਮੰਗੇ ਸੀਗੇ?
ਗੱਲ ਤੇ ਇਹੀ
ਤੂੰ ਸਹੀ ਗੱਲ ਕਰੀ ਜਾ ਹੁਣ।
ਤੁਸੀਂ ਕਾਹਨੂੰ ਕਰਦੇ?
ਤੂੰ ਸਹੀ ਗੱਲ ਕਹੀ ਆ, ਤੇਰੇ ਤੇ ਐਵੇਂ ਨਹੀਂ ਪਰਚਾ ਕੋਈ ਪਾ ਦੂਗਾ।
ਉਸੇ ਬਿਆਨ ਤੇ ਚੱਲੋ, ਬਾਰ ਬਾਰ ਬਿਆਨ ਨਾ ਬਦਲੋ, ਜਿੰਨਾ ਵੀ ਬਿਆਨ ਬਾਰ ਬਾਰ ਝੂਠੇ ਪੈਣਾ ਜੀ।
ਤੂੰ ਇੱਕ ਗੱਲ ਕਲੀਅਰ ਕਰ ਵੀ ਕਹੇ ਆ ਕਿ ਨਹੀਂ ਕਹੇ? ਪੈਸੇ ਮੰਗੇ ਸੀਗੇ? ਕਿੰਨੇ ਮੰਗੇ ਸੀਗੇ ਪੈਸੇ?
ਤਹਿਸੀਲਦਾਰ ਸਾਹਿਬ।
ਹੈਂ?
ਤਹਿਸੀਲਦਾਰ ਸਾਹਿਬ ਨੇ।
ਤੁਸੀਂ ਕਿੰਨੇ ਪੈਸੇ ਮੰਗੇ ਸੀ ਇਹਨਾਂ ਤੋਂ?
ਇਹਨਾਂ ਨੂੰ ਇਹੀ 2000 ਰੁਪਏ ਸਾਹਿਬ ਦਾ ਤੇ 1000 ਰੁਪਇਆ ਦੂਸਰੇ।
2000 ਰੁਪਇਆ ਸਾਹਿਬ ਦਾ, ਰੀਡਰ ਸਾਹਿਬ ਦਾ।
1000 ਰੁਪਇਆ ਉਹਨਾਂ ਰੀਡਰ ਸਾਹਿਬ ਦਾ।
ਤੁਹਾਡੇ ਕੋਲ ਪੈਸੇ ਦੀ ਡਿਮਾਂਡ ਕਿਹਨੇ ਕੀਤੀ ਸੀ, ਰੀਡਰ ਨੇ ਕਿ ਤਹਿਸੀਲਦਾਰ ਨੇ?
ਤਹਿਸੀਲਦਾਰ ਸਾਹਿਬ।
ਤਹਿਸੀਲਦਾਰ
ਨਾਲ ਤੁਸੀਂ ਮਿਲੇ ਹੋ?
ਨਹੀਂ।
ਤਹਿਸੀਲਦਾਰ
ਰੀਡਰ ਨੇ ਤੁਹਾਡੇ ਕੋਲ ਕੋਈ ਡਿਮਾਂਡ ਕੀਤੀ?
ਹੈਂ?
ਰੀਡਰ ਨੇ ਕੋਈ ਡਿਮਾਂਡ ਕੀਤੀ?
ਨਹੀਂ, ਰੀਡਰ ਨੇ ਨਹੀਂ ਕੀਤੀ।
ਤੇ ਇਹ 3000 ਦਾ ਤਹਿਸੀਲਦਾਰ ਸਾਹਿਬ ਨੇ ਕਿਹਾ ਵੀ 3000 ਬਸ ਠੀਕ ਆ।
ਸਰ ਇੱਥੇ ਚੱਲਦਾ ਹੀ ਇਹ ਆ ਜੀ ਰੋਜ਼ ਦਾ।
ਵਾਹ ਜੀ ਵਾਹ।
ਕਿੱਦਾਂ ਜੀ, ਕੀ ਕਿਹਾ?
ਚੱਲਦਾ ਹੀ ਇੱਥੇ ਰੋਜ਼ ਦਾ।
ਕੀ ਕਿਹਾ ਤੁਸੀਂ, ਕੀ ਕਿਹਾ ਤੁਹਾਨੂੰ?
ਇੰਨਾ ਕੁ ਚੱਲਦਾ ਹੀ ਆ ਜੀ ਰੋਜ਼ ਦਾ ਇੱਥੇ।
ਵਾਹ ਜੀ ਵਾਹ।
ਸੱਚ ਨੂੰ ਫਾਂਸੀ ਨਹੀਂ ਲੱਗਣ ਦੇਣੀ ਅਸੀਂ।
ਤੇਰੇ ਵਾਲੇ ਆਵਾਜ਼, ਤੇਰੀ ਆਵਾਜ਼ ਨਹੀਂ ਦੇਖਣਗੇ।
ਸੱਚ ਨੂੰ ਫਾਂਸੀ ਨਹੀਂ ਲੱਗਣ
ਸ਼ਾਬਾਸ਼ ਇਹ ਮੁੰਡੇ ਦੇ, ਸੱਚ ਬੋਲਿਆ, ਇਹਦੇ ਨਾਲ ਖੜੇ ਆ, ਸਾਰੀ ਜਥੇਬੰਦੀ ਖੜੀ ਤੇਰੇ ਨਾਲ ਬੇਟਾ, ਬੇਫਿਕਰ ਹੋ ਜਾ ਤੂੰ।
ਤਹਿਸੀਲਦਾਰ ਸਾਹਿਬ ਜਿੱਥੋਂ ਆਏ ਆ ਬੋਰੀਆ ਬਿਸਤਰਾ ਬੰਨਣ ਪਹਿਲਾਂ ਉਹਦੇ ਘਰੇ ਬਹਿਣ ਜਾ ਕੇ।
ਹੁਣ ਇਹਨਾਂ ਨੂੰ ਘਰੇ ਬਹਾਉਣੇ ਇਹਨਾਂ ਨੂੰ।
ਬਦਮਾਸ਼ੀਆਂ ਨਹੀਂ ਚੱਲਣ ਦੇਣੀਆਂ ਇੱਥੇ। ਇੱਕ ਬੰਦਾ ਵਾ ਸਵੇਰ ਦਾ ਕੁੱਤਿਆਂ ਦੇ ਨਾਲ ਫਿਰਦਾ ਇੱਥੇ, ਉਹਨੂੰ ਮੂਰਖ ਬਣਾ ਛੱਡਿਆ ਵਾ। ਆਗੂ ਨਾਲ ਆਏ ਜਥੇਬੰਦੀ ਤੇ ਫੇਰ ਉਹਦੀ ਰਜਿਸਟਰੀ ਕੀਤੀ ਆ, ਦੂਜੇ ਤੋਂ 3000 ਰੁਪਇਆ ਕੱਢ ਮਾਰਿਆ ਇਹਨਾਂ ਨੇ।
ਵੇਖੋ ਜੀ, ਸਿੱਧਾ ਸਿੱਧਾ ਚੋਰੀ ਦਾ ਇਲਜ਼ਾਮ ਇਸ ਤਹਿਸੀਲਦਾਰ ਤੇ ਇਸ ਬੰਦੇ ਲਾਇਆ।
ਨਹੀਂ ਚੱਲਣ ਦੇਣਾ ਸੀ, ਭ੍ਰਿਸ਼ਟਾਚਾਰੀ ਦੈਂਤ ਫੜਨੇ ਆ ਜਿੰਨੇ ਫੜੇ ਗਏ ਆ।
ਮੈਂ ਸਵੇਰ ਦਾ 10 ਵਜੇ ਦਾ ਆਇਆ, ਜਦੋਂ ਆਣ ਕੇ
ਆਹ ਚੋਰ ਤਹਿਸੀਲਦਾਰ ਫੜਿਆ ਜੀ ਅੱਜ ਅਸੀਂ ਸੁਲਤਾਨਪੁਰ ਲੋਧੀ ਵਿਖੇ, ਚੋਰ ਤਹਿਸੀਲਦਾਰ ਆਹ ਸਾਹਮਣੇ ਬੈਠਾ ਚੋਰ।
ਜਗਤਾਰ ਭਾਜੀ ਹੈ ਨਹੀਂ, ਜੇ ਜਗਤਾਰ ਸਾਹਿਬ ਭਾਜੀ ਬਹਿੰਦੇ ਆ ਤੇ ਤਹਿਸੀਲਦਾਰ ਹੈ ਨਹੀਂ। 10 ਵਾਰ ਫੋਨ ਕਰਕੇ ਇਹਨਾਂ ਨੂੰ ਸੱਦਿਆ ਤੇ ਤੁਹਾਨੂੰ ਮੈਂ ਤਹਿਸੀਲਦਾਰ ਸਾਹਿਬ ਨੂੰ ਇੱਥੇ ਮੈਂ ਖੁਦ ਅੰਦਰ ਆ ਕੇ ਗਿਆ, ਮੈਂ ਕਿਹਾ ਜਗਤਾਰ ਨੂੰ ਫੋਨ ਕਰੋ, ਕਹਿੰਦੇ ਦੂਜਾ ਕੋਈ ਨਹੀਂ ਆਉਂਦਾ।
ਫੋਨ ਲਾਇਆ, ਅੱਧਾ ਪੌਣਾ ਘੰਟਾ ਹੋ ਗਿਆ। ਤੁਸੀਂ ਅਗਲੇ ਨੂੰ ਅਸਲੀਅਤ ਦੱਸ ਦਿਓ। ਸਵੇਰ ਦਾ 10 ਵਜੇ ਦਾ ਮੈਂ ਬੈਠਾ, ਪੰਜ ਬੰਦੇ ਮੇਰੇ ਨਾਲ ਆ ਕੇ ਬੈਠੇ ਆ।
ਗਿਆ ਹੋਇਆ ਸੀ ਕੰਮ ਤੇ।
ਨਹੀਂ, ਕੰਮ ਗਿਆ ਤੇ ਉਹਦੇ ਥਾਂ ਡਿਊਟੀ ਹੋਰ ਦੀ ਨਹੀਂ ਕਿਸੇ ਦੀ ਬਣਦੀ।
ਇਹ ਦਫ਼ਤਰ ਹੀ ਲਵਾਰਸ ਛੱਡ ਦੇਣਾ ਜੀ।
ਲਵਾਰਸ ਆ, ਇੱਕ ਇੱਕ ਜਗਤਾਰ ਸਿੰਘ ਚੱਲ ਗਿਆ ਤੇ ਦੂਜੇ ਦੀ ਨਹੀਂ ਡਿਊਟੀ ਬਣਦੀ ਇੱਥੇ।
ਕੰਮ ਤੁਸੀਂ ਕੋਈ ਨਿੱਜੀ ਕਰ ਲਿਆ ਆਪਣੇ ਦਫ਼ਤਰ ਦੇ ਕੰਮ ਆ ਰਜਿਸਟਰੀ, ਲੋਕਾਂ ਦੀਆਂ ਰਜਿਸਟਰੀਆਂ, ਲੋਕਾਂ ਦੇ ਜਿਹੜੇ ਕੰਮ ਉਹ ਕਿੱਥੇ ਜਾਣਗੇ?
ਜਿਹੜਾ ਮੂੰਹ ਨੂੰ ਫੋਨ ਲੱਗਾ ਉਹ
ਪੈਸੇ ਤੇ ਫਿਰ ਮੰਗਣੇ ਮੰਗਣੇ ਥੱਲੇ ਵਾਲੇ ਮੁਲਾਜ਼ਮਾਂ ਨੇ। ਹੋ ਸਕਦਾ ਤੁਹਾਡੇ
ਐਡੀ ਨੇਰ ਕਰਦੀ ਇੱਥੇ ਪਾਈ ਹੋਈ ਤੁਸੀਂ।
ਯਾਰ ਬ੍ਰਦਰ, ਮੇਰੀ ਗੱਲ ਸੁਣ। ਦੇਖੋ, ਮੈਂ ਤੈਨੂੰ ਨਹੀਂ ਜਾਣਦਾ, ਮੈਂ ਨਵਾਂ ਆਇਆ ਇੱਥੇ।
ਉਹ ਤੁਹਾਨੂੰ ਜਾਣਦਾ ਹੀ ਤਹਿਸੀਲਦਾਰ ਤੌਰ ਤੇ।
ਮੇਰੀ ਗੱਲ ਸੁਣ ਇੱਕ ਮਿੰਟ। ਆਪਾਂ ਕਾਹਦੇ ਮੇਰੀ ਬਦਨਾਮੀ ਕਰਾਉਂਦੇ ਯਾਰ ਤੁਸੀਂ? ਮੇਰੀ ਇੰਨੀ ਸਾਰੀ ਨੌਕਰੀ ਨਿਕਲ ਗਈ, ਕਦੀ ਇੱਦਾਂ ਦਾ ਮੇਰਾ ਇਸ਼ੂ ਨਹੀਂ ਹੋਇਆ। ਤੁਸੀਂ ਆਹ ਐਡਾ ਵੱਡਾ ਇਲਜ਼ਾਮ ਲਾਤਾ ਮੇਰੇ ਉੱਤੇ, ਚੰਗੀ ਗੱਲ ਥੋੜ੍ਹਾ ਜਿਹਾ ਤੁਹਾਡੇ ਵਾਸਤੇ। ਜੇ ਕੋਈ ਤੁਹਾਡੇ ਕੋਲ ਰਹਿ ਗਿਆ ਕੰਮ, ਤੁਸੀਂ ਆਪਣੇ ਲੈਵਲ ਤੇ ਕਰਵਾ ਲਓ ਜਾਂ ਮੈਨੂੰ ਦੱਸ ਦਿਓ, ਪਰ ਐਵੇਂ ਤਾਂ ਨਾ ਕਹੋ ਕਿਸੇ ਕੋਲ ਯਾਰ ਮੈਂ ਤੁਹਾਡੇ ਕੋਲ ਗਿਆ ਨਹੀਂ ਤਾਂ ਤੁਸੀਂ ਮੈਂ
ਉਹ ਮੁੰਡੇ ਨੇ ਸੱਚ ਦੱਸਿਆ ਜੀ।
ਦੇਖੋ, ਮੇਰੀ ਇੱਕ ਮਿੰਟ ਗੱਲ ਸੁਣੋ ਸਰ ਜੀ।
ਗੱਲ ਸੁਣੋ, ਵੀਰ ਦਾ ਸੱਚ ਕਿੱਦਾਂ ਸੱਚ ਜੀ ਆਪਾਂ
ਮਤਲਬ ਤੁਸੀਂ ਐਵੇਂ ਕਹਿੰਦਾ ਨਾ ਕਿਸੇ ਨੂੰ ਬਦਨਾਮ ਕਰੋ ਯਾਰ। ਜੇ ਵਾਕਈ ਤੁਸੀਂ ਮੇਰੇ ਕੋਲ ਆਏ ਆ ਤਾਂ ਫਿਰ ਮੈਂ ਗੁਨੇਗਾਰ ਆ। ਮੈਂ ਮਤਲਬ ਗੁਰੂ ਘਰ ਦੀ ਨਗਰੀ 'ਚ ਬੈਠਾ ਹਾਂ, ਮੈਂ ਤੁਹਾਡੇ ਕੋਲ ਮੰਗੇ ਆ ਤਾਂ ਫਿਰ ਮੈਂ ਵਾਕਈ ਗੁਨੇਗਾਰ ਆ। ਪਰ ਐਵੇਂ ਨਾ ਕੋਈ ਯਾਰ, ਦੇਖੋ ਬਦਨਾਮੀ ਹੁੰਦੀ ਹੈ, ਚੰਗਾ ਨਹੀਂ ਲੱਗਦਾ। ਤੁਸੀਂ ਮੇਰੇ ਕੋਲ ਆਏ ਹੀ ਨਹੀਂ ਹੈਗੇ, ਉਦਾਂ ਹੀ ਕਹਿਤਾ ਯਾਰ। ਤੁਸੀਂ ਇੱਕ ਵਾਰੀ ਤਾਂ ਮੈਨੂੰ ਆ ਕੇ ਕਹੋ ਜੀ ਰਜਿਸਟਰੀ ਹੈ, ਜੇ ਮੈਂ ਤੁਹਾਨੂੰ ਕਹਾਂ ਤਾਂ ਫਿਰ ਤੁਸੀਂ ਮੈਂ ਜ਼ਿੰਮੇਵਾਰ ਹਾਂ ਯਾਰ।
ਦੋ ਜਵਾਬ ਉਹਨਾਂ ਦਾ।
ਹਾਂ ਭਾਈ, ਤੂੰ ਵਾਰ-ਵਾਰ
ਆਪਾਂ ਏਦਾਂ ਨਾ ਕਰੀਏ।
ਵਾਰੀ ਪ੍ਰਧਾਨ ਜੀ ਜਵਾਬ ਦੇ।
ਪ੍ਰਧਾਨ ਜੀ ਕੀ ਜਵਾਬ ਦੇਵੋਗੇ ਯਾਰ, ਕੀ ਕਰਦੇ ਤੁਸੀਂ ਯਾਰ?
ਉਹ ਤੁਸੀਂ ਜੇ ਉਹ ਸੱਚ ਬੋਲ ਹੀ ਗਿਆ ਤਾਂ ਤੁਸੀਂ ਇਮੋਸ਼ਨਲ ਬਲੈਕਮੇਲ ਕਰਨਾ
ਦੇਖੋ ਮਤਲਬ ਇਹ ਮੇਰੇ
ਉਹਨਾਂ ਦਾ ਕਹਿਣਾ ਹੀ ਕਹਿਣਾ ਯਾਰ ਪ੍ਰਧਾਨ ਤੁਸੀਂ।
ਦਬਾਅ ਪਾ ਕੇ
ਸਭ ਚੋਰ ਰਲੇ ਇੱਥੇ।
ਇਹ ਮੇਰੇ ਕਰੈਕਟਰ ਤੇ ਬੜਾ ਵੱਡਾ ਇਹ ਇਲਜ਼ਾਮ ਆ ਗਾਹ
ਹੁਣ ਚਲੋ ਹੁਣ ਉੱਤੇ ਪ੍ਰੈਸ਼ਰ ਪਾਉਂਦੇ ਆ ਤੇ ਇਸ
ਕੋਈ ਇਹ ਘੱਟ ਨਹੀਂਗਾ। ਇਹ ਤਹਿਸੀਲ ਜਿਹੜੀ ਆ ਲੰਮੇ ਚੌੜੇ ਤੋਂ ਇਹੋ ਕੁਝ ਹੋ ਰਿਹਾ ਸੀ, ਇੱਕ ਥੋੜਾ ਚੋਰ ਆ।
ਇਹਦਾ ਕੋਈ ਮਾਈ ਬਾਪ ਨਹੀਂ ਬਣਿਆ ਇਹਦਾ, ਇਹਨੂੰ ਲਵਾ ਕੇ
ਕੋਈ ਇੱਕ ਅੱਧੀ ਤਹਿਸੀਲ ਹੋਵੇ ਨਾ, ਇੱਕ ਅੱਧਾ ਹੋਵੇ।
ਅੱਛਾ ਜੀ, ਬੇਨਤੀ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿਹੜੀ ਪੰਜਾਬ ਦੀ ਕੈਪਟਨ ਦੀ ਸਰਕਾਰ ਜਿਹੜੀ ਚਲੋ ਅਸਤੀਫਾ ਦੇ ਚੁੱਕੀ ਆ ਇਸ ਵੇਲੇ, ਚੰਨੀ ਜਿਹੜੇ ਮੁੱਖ ਮੰਤਰੀ ਆ, ਉਹਨਾਂ ਤੱਕ ਇਹ ਸਾਡੀ ਵੀਡੀਓ ਪੁੱਜਦੀ ਕਰ ਦਿਓ ਭਾਈ ਵੀ ਇਹ ਸੁਲਤਾਨਪੁਰ ਲੋਧੀ ਜਿਹੜੇ ਜਿੱਥੇ ਬਾਬੇ ਨਾਨਕ ਨੇ ਕਦੀ 13 13 ਤੋਲਿਆ ਸੀ, ਅੱਜ ਭ੍ਰਿਸ਼ਟਾਚਾਰੀਆਂ ਦਾ ਗੜ੍ਹ ਬਣ ਚੁੱਕਿਆ ਸੁਲਤਾਨਪੁਰ ਲੋਧੀ। ਕੋਈ ਦਫ਼ਤਰ ਐਸਾ ਨਹੀਂਗਾ ਜਿੱਥੇ ਰਿਸ਼ਵਤ ਤੋਂ ਬਿਨਾਂ ਕੰਮ ਨਹੀਂ ਹੁੰਦਾ। ਰਿਸ਼ਵਤ ਦਿਓਗੇ ਤਾਂ ਤੁਹਾਡਾ ਕੰਮ ਹੁੰਦਾ ਹੈ। ਅੱਜ ਵੀ ਅਸੀਂ ਉਸ ਸਿਲਸਿਲੇ 'ਚ ਇੱਥੇ ਆਏ ਸੀਗੇ ਤੇ ਇੱਥੇ
ਬਾਹਰ ਅਰਜੀ ਨਵੀਸ ਕੱਲਾ ਇਹ ਨਹੀਂ, ਜਿੰਨੇ ਵੀ ਹੈਗੇ ਵੈਸੇ ਨਾ ਜਿੱਥੋਂ ਮੈਂ ਰਜਿਸਟਰੀ ਲਿਖਾਈ ਆ, ਉਹਨੇ ਵੀ ਮੈਨੂੰ ਕਿਹਾ ਸੀ 3000, ਮੈਂ 3000 ਜੇਬ 'ਚ ਵੀ ਪਾਇਆ।
ਨਹੀਂ ਤੇ ਖੱਜਲ ਖਰਾਬ ਕਰਨਗੇ ਲੋਕਾਂ ਨੂੰ। ਜੇ ਪੈਸੇ ਨਹੀਂ ਤੇ ਖੱਜਲ ਖਰਾਬੀ।
ਦਿਖਾਓ।
ਹਾਂ, ਤੇ ਹੁਣ ਦੱਸੋ ਤੁਹਾਡੇ ਕੋਲ ਕਿਸੇ ਨੇ
ਤੇ ਪਰ ਜਦੋਂ ਮੈਂ ਅੰਦਰ ਆਇਆ ਤੇ ਸਾਹਿਬ ਨੇ ਕਿਹਾ ਨਹੀਂ।
ਨਹੀਂ ਤਾਂ
ਉਹ ਨਹੀਂ ਤਾਂ ਕਿਹਾ ਤੇਰੇ ਨਾਲ ਆ ਗਏ ਜਥੇਬੰਦੀ।
ਓ ਯਾਰ। ਤੇਰੇ ਨਾਲ ਜਥੇਬੰਦੀ ਆ ਗਈ ਬਾਈ, ਨਹੀਂ ਤਾਂ ਕਿਹਾ ਵੀਰੇ, ਤੇਰੇ ਨਾਲ ਜਥੇਬੰਦੀ ਆ ਗਈ, ਨਹੀਂ ਤੈਨੂੰ ਤਾਂ ਕਹਦਾ ਆ। ਨਹੀਂ।
ਇਹ ਫੋਨ ਕੀਤਾ।
ਹਾਂ,
ਇਹ ਗੱਲ ਬਿਲਕੁਲ ਮੁੰਡੇ ਨੇ ਸੱਚ ਕਹੀ ਆ ਵੀ ਇਹ ਪੱਕਾ ਹੀ
ਇਹ ਜਿਹੜਾ 3000 ਸਾਹਿਬ ਚੱਲਦਾ, ਪੱਕਾ ਚੱਲਦਾ।
ਪੱਕਾ ਚੱਲਦਾ। ਅਗਲੇ ਬੋਝੇ ਪਾ ਕੇ ਪਹਿਲਾਂ ਆਉਂਦੇ ਆ।
ਪੱਕਾ ਚੱਲਦਾ ਇਹ।
ਉਹ ਸਾਨੂੰ ਹੈਰਾਨਗੀ ਇਸ ਚੀਜ਼ ਦੀ ਵੀ ਤੁਸੀਂ ਨਵੇਂ ਆਏ ਆ, ਕੋਈ ਘਟਾਏ ਵਧਾਏ ਨਹੀਂ ਗਏ।
ਹਾਂ।
ਉਹ ਪਿੱਛੇ ਚੱਲੀਆਂ ਤਾਂ ਉਹ ਥੋੜਾ ਰੇਟ ਤਾਂ ਠਾ ਬੰਦਾ ਕਰ ਲੈਂਦਾ।
ਜਿਹੜਾ ਤੈਨੂੰ ਮੈਂ ਦੱਸਣ ਡਿਆ ਵੀ ਇਹ ਚਲੇ ਜਾਣ, ਮਗਰੋਂ ਦੂਜਾ ਆ ਜਾਏ, ਪੱਕਾ ਫਿਕਸ ਆ।
ਪੱਕਾ ਫਿਕਸ ਵਾ।
ਤੈਨੂੰ ਕਿਸ ਕਰਦੇ ਆ ਤੇਰੇ ਨਾਲ ਜਿਹੜੇ
ਪੱਕਾ ਫਿਕਸ ਰੇਟ ਬੱਝਾ ਵਾ।
ਮੈਂ ਅੱਕ ਕੇ ਜਦੋਂ ਬਿਲਕੁਲ ਨੱਕੋਂ ਮੂੰਹੋਂ ਝੁੱਲ ਗਈ, ਫੇਰ ਤੁਹਾਨੂੰ ਫੋਨ ਲਾਇਆ। ਮੈਂ ਕਿਹਾ ਪ੍ਰਧਾਨ ਜੀ।
ਦੇਖੋ, ਜਦੋਂ ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਉਸੇ ਵੇਲੇ 2 ਮਿੰਟ 'ਚ ਕਰਤੀ
ਉਦੋਂ ਆਉਣਾ ਹੀ ਸੀਗਾ, ਤੁਹਾਨੂੰ ਆਉਣਾ ਹੀ ਪੈਣਾ ਸੀ ਉਦੋਂ।
ਇਹਨੂੰ ਮੁੰਡੇ ਨੂੰ ਭਰੋਸੇ ਲੈ ਗਿਆ, ਇਹਨੂੰ ਕਿ ਤੈਨੂੰ ਕੋਈ ਉਹ ਨਹੀਂ ਕਹਿੰਦਾ ਯਾਰ।
ਚਲੋ ਦੇਖੋ, ਜੋ ਮਰਜ਼ੀ।
ਅੱਛਾ ਜੀ, ਹੁਣ ਜਦੋਂ ਅਸੀਂ ਇੱਥੇ ਤਹਿਸੀਲਦਾਰ ਦਫ਼ਤਰ ਉਸ ਮੁੰਡੇ ਨੇ ਕਹਿ ਦਿੱਤਾ ਭਾਈ ਵੀ ਇਹ ਤਹਿਸੀਲਦਾਰ ਨੇ ਮੇਰੇ ਕੋਲ ਪੈਸੇ ਦੀ ਮੰਗ ਕੀਤੀ ਆ, ਉਸ ਤੋਂ ਬਾਅਦ ਤਹਿਸੀਲਦਾਰ ਨੇ ਕਿਹਾ ਤੇ ਪਰਚਾ ਕਰਾਵਾਂਗੇ।
ਇਹ ਮੁੰਡਾ ਸੱਚ ਤੇ ਤੁਲਿਆ ਵਾ। ਇਹਨੇ ਗੁਰੂ ਘਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਿਹਾ ਵੀ ਮੈਂ ਤਹਿਸੀਲਦਾਰ ਨੂੰ ਦੂਸਰੇ ਇਹਨੇ 3000 ਰੁਪਏ ਦੀ ਮੰਗ ਕੀਤੀ ਆ।
ਦੇਣੇ ਗਾ ਦੇਣੇ ਆ।
ਠੀਕ ਆ ਜੀ, 3000 ਰੁਪਇਆ ਚੱਲਦਾ ਵਾ ਤੇ ਮੈਂ ਇਹਨਾਂ ਨੂੰ ਕਿਹਾ ਜਥੇਬੰਦੀ ਦੇ ਬੰਦੇ ਆ ਤੇ ਤਹਿਸੀਲਦਾਰ ਸਾਹਿਬ ਜਿਹੜੇ ਨਵੇਂ ਆਏ, ਇਹਨਾਂ ਕਿਹਾ ਕੋਈ ਨਾ ਜਾਇਜ਼ ਜਾਇਜ਼ ਕਰ ਲਾਂਗੇ। ਠੀਕ ਆ ਜੀ, ਤੇ ਇਸ ਮੁੰਡੇ ਦੇ ਤਹਿਸੀਲਦਾਰ ਸਾਹਿਬ ਨੇ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ, ਆਪਣੇ ਇੱਕ ਰੀਡਰ ਨਾਲ ਚਤਰ ਸਿੰਘ ਬੈਠਾ ਸੀ, ਇੱਥੇ ਚਿੱਠੀ ਲੈ ਕੇ ਦੇ ਖਿਲਾਫ ਇੱਥੇ ਪਰਚਾ ਦੇਣਾ, ਏਦਾਂ ਪਰਚਾ ਨਹੀਂ ਇੱਥੇ ਹੋਣ ਦਿਆਂਗੇ, ਸੱਚ ਨੂੰ ਫਾਂਸੀ ਨਹੀਂ ਚੜਨ ਦਿਆਂਗੇ, ਜੇ ਸੱਚ ਬੋਲਿਆ ਤੇ ਮੁੰਡੇ ਦੇ ਨਾਲ ਖੜੇ ਆ।
ਨਾਲ ਖੜੇ ਆ।
ਕਿੱਦਾਂ ਕੋਈ ਮੁੰਡੇ ਦੇ ਝੂਠਾ ਪਰਚਾ ਦਰਜ ਕਰ ਦੂਗਾ?
ਬਿਲਕੁਲ ਨਾਲ ਖੜੇ ਆ ਮੁੰਡੇ।
ਇਹਦਾ ਮੁੰਡੇ ਦਾ ਨੰਬਰ ਲੈ ਲਿਓ ਸਾਰਾ ਕੁਛ।
ਹਾਂਜੀ।
ਹਾਲਾਂਕਿ ਇੱਥੇ ਇਹ ਵੀ ਪਤਾ ਚੱਲਦਾ ਹੈ ਕਿ ਤਹਿਸੀਲਦਾਰ ਦਾ 2000 ਰੁਪਏ ਹਿੱਸਾ ਹੈ ਤੇ ਰੀਡਰ ਦਾ 1000 ਰੁਪਏ ਹਿੱਸਾ ਹੈ ਤੇ ਲੰਮੇ ਸਮੇਂ ਤੋਂ ਇਹ ਲੁੱਟ ਇਸੇ ਤਰ੍ਹਾਂ ਚੱਲਦੀ ਆ ਰਹੀ ਹੈ।
ਮੈਂ ਸੁਖਪ੍ਰੀਤ ਸਿੰਘ, ਜ਼ਿਲ੍ਹਾ ਸਕੱਤਰ ਕਪੂਰਥਲਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਸੁਲਤਾਨਪੁਰ ਤਹਿਸੀਲ ਦੇ ਵਿੱਚੋਂ ਸਾਨੂੰ ਕੁਝ ਕਿਸਾਨਾਂ ਨੇ ਕੰਪਲੇਂਟ ਕੀਤੀ ਵੀ ਸਾਡੇ ਕੋਲ ਰਜਿਸਟਰੀ ਦੇ ਨਾਮ ਉੱਪਰ ਜੋ ਟਾਈਪਿਸਟ ਆ, ਜਿਹੜੇ ਰਜਿਸਟਰੀ ਲਿਖਦੇ ਆ, ਉਹ 3000 ਰੁਪਏ ਦੀ ਮੰਗ ਕਰ ਰਹੇ ਆ। ਕਹਿ ਰਿਹਾ ਕਿ ਅੰਦਰ ਤਹਿਸੀਲਦਾਰ 3000 ਰੁਪਇਆ ਮੰਗ ਕਰਦਾ ਵਾ ਰਜਿਸਟਰੀ ਕਰਨ ਦੀ। ਸੰਬੰਧਿਤ ਜਦ ਤਹਿਸੀਲਦਾਰ ਨੂੰ ਮਿਲਿਆ ਗਿਆ ਤਾਂ ਉਸਨੇ ਦੱਸਿਆ ਵੀ ਮੈਂ ਅਜੇ ਕੱਲ੍ਹ ਹੀ ਚਾਰਜ ਲਿਆ ਵਾ ਤੇ ਆ ਤੁਸੀਂ ਉਸ ਨੌਜਵਾਨ ਨੂੰ ਬੁਲਾਓ ਜਿੱਤੋਂ ਮੈਂ ਪੈਸਿਆਂ ਦੀ ਮੰਗ ਕੀਤੀ ਆ। ਉਹ ਟਾਈਪਿਸਟ ਨੂੰ ਜਦ ਸਾਹਮਣੇ ਲਿਆਂਦਾ ਗਿਆ ਤਾਂ ਟਾਈਪਿਸਟ ਨੇ ਤਹਿਸੀਲਦਾਰ ਦੀ ਸ਼ਨਾਖਤ ਕਰਦੇ ਹੋਏ ਕਿਹਾ ਕਿ ਇਹਨਾਂ ਨੇ ਹੀ ਮੇਰੇ ਤੋਂ 3000 ਰੁਪਏ ਦੀ ਮੰਗ ਕੀਤੀ ਆ। ਅਸੀਂ ਪ੍ਰਸ਼ਾਸਨ ਤੇ ਉੱਚ ਅਧਿਕਾਰੀਆਂ ਨੂੰ ਅਤੇ ਸੀਐਮ ਪੰਜਾਬ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਇਹ ਭ੍ਰਿਸ਼ਟਾਚਾਰ ਜਿਹੜਾ ਵਾ ਦਫ਼ਤਰਾਂ 'ਚ ਬਹੁਤ ਵੱਡੇ ਪੱਧਰ ਤੇ ਫੈਲਿਆ ਹੋਇਆ ਵਾ ਤੇ ਰਾਜਨੀਤਿਕ ਲੋਕਾਂ ਦੀ ਸਰਪ੍ਰਸਤੀ ਹੇਠ ਇਹ ਵੱਧ ਫੁੱਲ ਰਿਹਾ ਵਾ। ਇਹਨੂੰ ਤੁਰੰਤ ਪ੍ਰਭਾਵ ਦੇ ਨਾਲ ਜੋ ਤਹਿਸੀਲਦਾਰ ਸੁਲਤਾਨਪੁਰ ਲੋਧੀ ਆ, ਜਿਹਦੇ ਖਿਲਾਫ ਨੌਜਵਾਨ ਨੇ ਭਰੇ ਵਫਦ ਦੇ ਸਾਹਮਣੇ ਕਬੂਲ ਕੀਤਾ ਵਾ ਵੀ ਇਹਨੇ 3000 ਰੁਪਇਆ ਮੇਰੇ ਤੋਂ ਰਜਿਸਟਰੀ ਦੇ ਨਾਮ ਉੱਪਰ ਮੰਗਿਆ ਵਾ, ਇਹ ਤਹਿਸੀਲਦਾਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਹੋਰਾਂ ਦਫ਼ਤਰਾਂ 'ਚ ਵੀ ਫੈਲਿਆ ਹੋਇਆ ਭ੍ਰਿਸ਼ਟਾਚਾਰ ਤੁਰੰਤ ਆਪਣੇ ਪ੍ਰਭਾਵ ਨਾਲ ਬੰਦ ਕੀਤਾ ਜਾਵੇ।
ਲਗਾਤਾਰ ਤਹਿਸੀਲ ਦਫ਼ਤਰਾਂ ਦੇ ਵਿੱਚ ਕਿਸਾਨਾਂ ਦੀ ਹੁੰਦੀ ਆ ਰਹੀ ਲੁੱਟ ਦੇ ਕਾਰਨ ਜਦੋਂ ਸ਼ਿਕਾਇਤ ਮਿਲੀ ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇਹ ਲਾਈਵ ਕੀਤਾ ਗਿਆ। ਤਹਿਸੀਲਦਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਪੋਸਟਿੰਗ ਨਵੀਂ ਹੋਈ ਹੈ, ਉਹਨਾਂ ਨੂੰ ਰਿਸ਼ਵਤ ਦੇ ਮਾਮਲੇ ਬਾਰੇ ਕੋਈ ਵੀ ਗੱਲ ਨਹੀਂ ਪਤਾ। ਉਹ ਆਪਣੇ ਰਿਸ਼ਵਤ ਦੇ ਮਾਮਲੇ ਤੋਂ ਕੰਨੀ ਕਤਰਾਉਂਦੇ ਨਜ਼ਰ ਆ ਰਹੇ ਨੇ। ਪਰ ਹੁਣ ਇਸ ਮਾਮਲੇ ਦੇ ਵਿੱਚ ਸਾਰੇ ਤੱਥ ਸਾਹਮਣੇ ਆ ਰਹੇ ਨੇ ਤਾਂ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਵੀ ਹੁਣ ਕਾਰਵਾਈ ਕਰ ਦੇਣੀ ਚਾਹੀਦੀ ਹੈ, ਕਿਉਂਕਿ ਉਹ ਪਹਿਲਾਂ ਹੀ ਕਹਿ ਰਹੇ ਨੇ ਕਿ ਪੰਜਾਬ ਵਿੱਚ ਹੁਣ ਰਿਸ਼ਵਤ ਨੂੰ ਅਸੀਂ ਜਗ੍ਹਾ ਨਹੀਂ ਦੇਣੀ, ਰਿਸ਼ਵਤ ਖਤਮ ਕਰ ਦੇਣੀ ਹੈ। Bureau report, mini pocket.